ਤੇ ਬੇਹੱਦ ਸ਼ੁਕਰਗੁਜ਼ਾਰ ਹਾਂ ਜੀ ਗੁਰਦੁਆਰਾ ਸਾਹਿਬ ਅਲਬੂਫੇਰਾ ਦੇ ਸਾਰੇ ਸੇਵਾਦਾਰਾਂ ਦੇ, ਜਿਹੜੇ ਪੁਰਤਗਾਲ ਤੋਂ ਵਿਸ਼ੇਸ਼ ਤੌਰ ਤੇ ਆਏ ਨੇ। ਕਿ ਇੱਥੇ ਘਰ ਦੇ ਵਿੱਚ 4-4 ਫੁੱਟ, 5-5 ਫੁੱਟ ਪਾਣੀ ਸੀਗਾ, ਸਾਰਾ ਸਮਾਨ ਇਹਨਾਂ ਦਾ ਡੈਮੇਜ ਹੋ ਚੁੱਕਾ। ਇਹ 20,000 ਦੀ ਭੇਟਾ ਪ੍ਰਵਾਨ ਕਰੋ ਜੀ, ਇਹ ਪੁਰਤਗਾਲ ਦੀ ਸੰਗਤ ਵੱਲੋਂ।
ਅਸੀਂ ਸਾਰੀਆਂ ਸੰਗਤਾਂ ਦਾ, ਪੁਰਤਗਾਲ ਦੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਉੱਥੋਂ ਮਾਇਆ ਦੇ ਕੇ ਤੇ ਇਹਨਾਂ ਪਰਿਵਾਰਾਂ ਦੀ ਤੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਸੇਵਾ ਕਰਨ ਵਾਸਤੇ ਇੱਥੇ ਭੇਜਿਆ ਹੈ।
ਹੋਰ ਮਦਦ ਕਰਾਂਗੇ, ਪਰ ਤੂੰ ਸਿੱਖੀ ਦੇ ਵਿੱਚ ਹੋਣਾ ਵਾ।
ਠੀਕ।
ਠੀਕ ਹੈ, ਇਹ ਕਿਹੜੇ ਕਿਹੜੇ ਯੋਧੇ ਹੋਏ ਆ, ਸਿੱਖੀ ਰੱਖਣੀ ਆ।
ਠੀਕ ਜੀ।
ਰੱਖੇਗਾ?
ਹਾਂਜੀ।
ਇਹ ਹਨ ਸ਼ਹੀਦ ਭਾਈ ਰਣਜੀਤ ਸਿੰਘ ਰਾਣਾ ਜੀ, ਉਹਨਾਂ ਦੇ ਪਿਤਾ ਜੀ। ਤੇ ਸਾਰੀਆਂ ਸੰਗਤ, ਪੁਰਤਗਾਲ ਦੀਆਂ ਸੰਗਤਾਂ ਵੱਲੋਂ ਇਹਨਾਂ ਦੀ ਜਿੰਨੇ ਵੀ ਆਪਾਂ ਯੋਗ ਆ, ਉਹ ਮਦਦ ਕਰ ਰਹੇ ਹਾਂ। ਤੇ ਇਹ ਪ੍ਰਵਾਨ ਕਰਿਓ ਜੀ ਸੇਵਾ।
ਗੁਰੂ ਘਰ ਅਲਬੂਫੇਰਾ ਪੁਰਤਗਾਲ ਦੀ ਸੰਗਤ ਵੱਲੋਂ 50,000 ਰੁਪਏ ਦੀ ਸੇਵਾ ਜਿਹੜੀ ਆ ਇਹਨਾਂ ਦੇ ਸਪੁਰਦ ਕੀਤੀ ਜਾ ਰਹੀ ਆ।
ਇਹ ਅਰਦਾਸ ਕਰਦਾ ਕਿ ਇਹਨਾਂ ਨੇ ਹਾਲਾਤ ਦੇਖ ਕੇ ਦਾਸ ਨੂੰ 10,000 ਰੁਪਏ ਦੀ ਸੇਵਾ ਦਿੱਤੀ। ਮੈਂ ਧੰਨਵਾਦ ਕਰਦਾ ਦਿਲੋਂ ਇਹਨਾਂ ਦਾ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਲਬੂਫੇਰਾ ਪੁਰਤਗਾਲ ਤੋਂ ਕੁਝ ਗੁਰਮੁਖ ਪਿਆਰੇ ਪਹੁੰਚੇ ਨੇ। ਇਸ ਵਕਤ ਅਸੀਂ ਖੜ੍ਹੇ ਹਾਂ ਡੇਰਾ ਬਾਬਾ ਨਾਨਕ ਥਾਣੇ ਦੇ ਅਧੀਨ ਆਉਂਦੇ ਪਿੰਡ ਮਾਨ 'ਚ। ਤੇ ਬੀਬੀ ਰਾਜਵਿੰਦਰ ਕੌਰ, ਜੋ ਕਿ ਭੈਣ ਜੀ ਨੇ ਸ਼ਹੀਦ ਭਾਈ ਬਲਜਿੰਦਰ ਸਿੰਘ, ਜਿਹੜੇ ਕਿ ਉਸ ਖਾੜਕੂ ਸੰਘਰਸ਼ ਸ਼ਹੀਦ ਹੋ ਗਏ ਸਨ, ਤੇ ਇਹਨਾਂ ਸੰਗਤਾਂ ਦੀ ਪਹਿਲ ਆ ਸੇਵਾਦਾਰਾਂ ਦੀ ਕਿ ਜਿੰਨੇ ਵੀ ਸ਼ਹੀਦ ਪਰਿਵਾਰ ਇਸ ਹਲਕੇ ਦੇ ਵਿੱਚ ਹੜ੍ਹ ਪੀੜਤ ਨੇ, ਉਹਨਾਂ ਨੂੰ ਜਿਹੜਾ 20-20 ਹਜ਼ਾਰ ਰੁਪਈਏ ਦੀ ਸੇਵਾ ਭੇਟਾ ਨਗਦ ਜਿਹੜੀ ਆ ਉਹ ਦਿੱਤੀ ਜਾਏ। ਤੇ ਬੇਹੱਦ ਸ਼ੁਕਰਗੁਜ਼ਾਰ ਹਾਂ ਜੀ ਗੁਰਦੁਆਰਾ ਸਾਹਿਬ ਅਲਬੂਫੇਰਾ ਦੇ ਸਾਰੇ ਸੇਵਾਦਾਰਾਂ ਦੇ, ਜਿਹੜੇ ਪੁਰਤਗਾਲ ਤੋਂ ਵਿਸ਼ੇਸ਼ ਤੌਰ ਤੇ ਆਏ ਨੇ ਤੇ ਇਹਨਾਂ ਨੇ 20,000 ਰੁਪਈਆ ਨਗਦ ਜਿਹੜਾ ਵਾ ਇਹਨਾਂ ਨੂੰ ਦਿੱਤਾ ਹੈ। ਔਰ ਬੇਹੱਦ ਅਸੀਂ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਗੁਰਮੁਖਾਂ ਪਿਆਰਿਆਂ ਦੇ ਵੀ ਇਸ ਮੁਸ਼ਕਲ ਦੀ ਘੜੀ 'ਚ ਤੁਸੀਂ ਵੇਖ ਰਹੇ ਹੋ ਕਿ ਇੱਥੇ ਘਰ ਦੇ ਵਿੱਚ 4-4 ਫੁੱਟ, 5-5 ਫੁੱਟ ਪਾਣੀ ਸੀਗਾ, ਸਾਰਾ ਸਮਾਨ ਇਹਨਾਂ ਦਾ ਡੈਮੇਜ ਹੋ ਚੁੱਕਾ। ਮੈਨੂੰ ਨਹੀਂ ਲੱਗਦਾ ਵੀ ਇੱਥੇ ਖਾਣ ਲਈ ਕਿਤੇ ਕਿੱਲੋ ਆਟਾ ਵੀ ਬਚਿਆ ਹੋਣਾ। ਤੇ ਕੁਛ ਮੁਸ਼ਕਲ ਕਰਕੇ ਘਰੋਂ ਇਹ ਕਿਤੇ ਲਾਂਭੇ ਚਾਂਭੇ ਸੀਗੇ ਤੇ ਜਦੋਂ ਇਹ ਪਹੁੰਚੇ, ਕਿਉਂਕਿ ਘਰ ਹੋਏ ਬੰਦਾ ਥੋੜ੍ਹਾ ਬਹੁਤਾ ਥਾਂ ਚੁੱਕ ਲੈਂਦਾ ਵਾ, ਸਮਾਨ ਨੂੰ ਸਾਂਭ ਲੈਂਦਾ, ਪਰ ਸਾਂਭਣ ਵਾਲਾ ਕੋਈ ਨਾ ਹੋਣ ਕਰਕੇ ਇਹ ਜਿਹੜਾ ਨੁਕਸਾਨ ਹੋਇਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਤੇ ਆਪਣੀ ਸੰਸਥਾ ਬਾਰੇ, ਇਸ ਉਪਰਾਲੇ ਬਾਰੇ ਜ਼ਰੂਰ ਸਾਡੇ ਨਾਲ ਜਾਣਕਾਰੀ ਸਾਂਝੀ ਕਰਿਓ।
ਅਸੀਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਅਲਬੂਫੇਰਾ ਪੁਰਤਗਾਲ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪਹੁੰਚੇ ਹਾਂ। ਜੀ। ਕਿਉਂਕਿ ਜਦੋਂ ਸਾਨੂੰ ਪਤਾ ਲੱਗਾ ਵੀ ਪੰਜਾਬ ਜਿਹੜਾ ਵਾ ਉਹ ਹੜ੍ਹਾਂ ਦੀ ਮਾਰ ਦੇ ਹੇਠ ਵਾ, ਜੀ। ਫਿਰ ਸਾਰੀਆਂ ਸੰਗਤਾਂ ਨੂੰ ਉੱਥੇ ਬੇਨਤੀ ਕੀਤੀ, ਸਾਰੇ ਪ੍ਰਬੰਧਕ ਤੇ ਸਾਰੀ ਸੰਗਤ ਪੁਰਤਗਾਲ ਦੀ ਨੇ ਬਹੁਤ ਸਹਿਯੋਗ ਦਿੱਤਾ। ਠੀਕ। ਉਹਨਾਂ ਦੇ ਸਹਿਯੋਗ ਦਾ ਸਦਕਾ ਹੀ ਇੱਥੇ ਪਹੁੰਚੇ ਹਾਂ ਤੇ ਜਿਹੜੀ ਵੀ ਆਪਾਂ ਮਦਦ ਕਰਦੇ ਹਾਂ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਪਹੁੰਚੇ ਹਾਂ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ ਉੱਥੋਂ ਦੇ।
ਠੀਕ ਹੈ ਜੀ।
ਤੇ ਇਹ ਵੀ ਵੀਰ ਜੀ ਉੱਥੋਂ ਪੁਰਤਗਾਲ ਤੋਂ ਆਏ ਨੇ ਤੇ ਇਹ ਵੀਰ ਆਪਾਂ ਇੱਥੋਂ ਲਏ ਨੇ ਤੇ ਦਾਸ ਉੱਥੇ ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਵਾ। ਜੀ। ਤੇ ਸਾਰੀਆਂ ਸੰਗਤਾਂ ਵੱਲੋਂ ਸੇਵਾ ਲਾਈ ਗਈ ਸੀ ਵੀ ਤੁਸੀਂ ਜਾ ਕੇ, ਕਿਉਂਕਿ ਪੰਜਾਬ ਜਿਹੜਾ ਆਪਣਾ ਏ, ਬਿਲਕੁਲ ਠੀਕ। ਭਾਵੇਂ ਆਪਾਂ ਬਾਹਰ ਬੈਠੇ ਆਂ, ਪਰ ਪੰਜਾਬ ਦਾ ਦਰਦ ਜਿਹੜਾ ਉਹ ਸਾਡੇ ਹਿਰਦੇ ਦੇ ਵਿੱਚ ਸਦਾ ਹੀ ਹੈ। ਬਿਲਕੁਲ। ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਪਹੁੰਚੇ ਆਂ ਇੱਥੇ ਪਰਿਵਾਰਾਂ ਦੀ ਮਦਦ ਕਰਨ ਵਾਸਤੇ।
ਠੀਕ ਹੈ।
ਤੇ ਜਿੰਨੇ ਜੋਗੇ ਵੀ ਹੈਗੇ ਆ, ਮਹਾਰਾਜ ਜੀ ਨੇ ਜਿੰਨਾ ਵੀ ਸਾਡੀ ਕੰਟਰੀ ਨੂੰ ਸਾਨੂੰ ਬਲ ਬਖਸ਼ਿਆ ਏ, ਉਹ ਅਸੀਂ ਪੂਰਾ ਲਾ ਕੇ ਤੇ ਸੰਗਤ ਦਾ ਸਾਥ ਦੇਵਾਂਗੇ ਜੀ।
ਠੀਕ ਹੈ ਜੀ। ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਲਬੂਫੇਰਾ ਪੁਰਤਗਾਲ ਦੀ ਸਾਰੀ ਟੀਮ ਦਾ, ਸਾਰੇ ਪ੍ਰਬੰਧਕਾਂ ਦਾ ਔਰ ਇਹਨਾਂ ਦੀ ਸੋਚ ਨੂੰ ਵੀ ਸਲਾਮ ਕਰਦੇ ਹਾਂ ਕਿ ਵਿਸ਼ੇਸ਼ ਤੌਰ ਤੇ ਇਹਨਾਂ ਨੇ ਸ਼ਹੀਦ ਪਰਿਵਾਰਾਂ ਨੂੰ ਪਹਿਲ ਦੇ ਆਧਾਰ ਤੇ ਚੁਣਿਆ ਤੇ ਇਹਨਾਂ ਵੱਲੋਂ ਕੋਸ਼ਿਸ਼ ਹੈ ਕਿ ਆਮ ਜਿਹੜੇ ਸਧਾਰਨ ਗੁਰਸਿੱਖ ਪਰਿਵਾਰ ਨੇ, ਉਹਨਾਂ ਦਾ ਵੀ ਅਸੀਂ ਖਾਸ ਖਿਆਲ ਰੱਖਾਂਗੇ ਤੇ ਸਤਿਗੁਰੂ ਕਿਰਪਾ ਕਰਨ। ਤੁਹਾਨੂੰ ਕਿਵੇਂ ਲੱਗਾ ਜੀ ਵੀ ਇੱਕ ਸ਼ਹੀਦ ਪਰਿਵਾਰ ਹੋਣ ਨਾਤੇ ਇਹ ਪੁਰਤਗਾਲ ਦੀ ਸੰਗਤ ਵੱਲੋਂ ਸੇਵਾ ਮਿਲੀ ਆ?
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ ਤੇ ਦਿਲੋਂ ਧੰਨਵਾਦ ਕਰਨੀ ਇਹਨਾਂ ਵੀਰਾਂ ਦਾ ਕਿ ਜਿਨ੍ਹਾਂ ਨੇ ਸਾਡਾ ਖਿਆਲ ਰੱਖਿਆ ਵਾ।
ਜੀ।
ਕਿਉਂਕਿ ਮੇਰੇ ਭਰਾ ਦੀ ਮੈਨੂੰ ਬਹੁਤ ਕਮੀ ਮਹਿਸੂਸ ਹੁੰਦੀ ਹੈ ਹਜੇ ਤੱਕ ਵੀ, ਪਰ ਮੈਂ ਹੁਣ ਕਹਿੰਦੀ ਵੀ ਮੇਰਾ ਭਰਾ ਮਰ ਕੇ ਵੀ, ਸ਼ਹੀਦ ਹੋ ਕੇ ਮੇਰੇ ਵਾਸਤੇ ਜੀਂਦਾ ਹੀ ਆ, ਕਿਉਂਕਿ ਇੰਨੀ ਸੇਵਾ ਮੇਰੇ ਪੁੱਤ ਨੇ, ਮੇਰੇ ਭਰਾ ਨੇ
ਅਸੀਂ ਤੁਹਾਡੇ ਪੁੱਤ ਹੀ ਆ, ਕੋਈ ਗੱਲ ਨਹੀਂ, ਜੇ ਕੋਈ ਤੁਹਾਨੂੰ ਲੋੜ ਪੈਂਦੀ ਸਾਨੂੰ ਦੱਸੋ।
ਬਹੁਤ ਮੁਸ਼ਕਲਾਂ ਆਈਆਂ ਮੈਨੂੰ।
ਅਸੀਂ ਤੁਹਾਡੇ ਨਾਲ ਆ।
ਭਾਈ ਬਲਵਿੰਦਰ ਨੇ ਮੇਰਾ ਬਹੁਤ ਸਾਥ ਦਿੱਤਾ ਵਾ। ਮੁਸ਼ਕਲ ਘੜੀ ਦੇ ਵਿੱਚ ਮੇਰੇ ਬੇਟੇ ਨੂੰ ਸੱਟ ਵੀ ਲੱਗ ਗਈ, ਉਦੋਂ ਵੀ ਮੇਰੇ ਬਹੁਤ ਸਾਥ ਦਿੱਤਾ ਭਾਈ ਬਲਵਿੰਦਰ। ਸਾਰੀਆਂ
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਸਾਰੀਆਂ ਸੰਗਤਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਤੇ ਹੁਣ ਇਸ ਤੋਂ ਅੱਗੇ ਕਿਸੇ ਹੋਰ ਪਰਿਵਾਰ ਕੋਲ ਅਸੀਂ ਪਹੁੰਚ ਕੇ ਉਹਦਾ ਵੇਰਵਾ ਵੀ ਆਪ ਜੀ ਨਾਲ ਸਾਂਝਾ ਕਰਾਂਗੇ। ਜੀ, ਹੁਣ ਅਸੀਂ ਪਹੁੰਚੇ ਹਾਂ ਜੀ ਸ਼ਹੀਦ ਭਾਈ ਬਲਵਿੰਦਰ ਸਿੰਘ ਠੇਠਰਕੇ, ਉਹਨਾਂ ਦੇ ਗ੍ਰਹਿ ਵਿਖੇ। ਤੇ ਇਹ ਨੇ ਉਹਨਾਂ ਦੇ ਪਿਤਾ ਜੀ ਬਾਪੂ ਮੱਖਣ ਸਿੰਘ ਜੀ। ਤੇ ਇਹਨਾਂ ਦੇ ਲਈ ਵੀ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਅਲਬੂਫੇਰਾ ਪੁਰਤਗਾਲ ਦੀ ਸੇਵਾਦਾਰਾਂ ਦੀ ਜਿਹੜੀ ਟੀਮ ਆਈ ਆ, ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ 20,000 ਰੁਪਏ ਦੀ ਸੇਵਾ ਇਹਨਾਂ ਨੂੰ ਵੀ ਜਿਹੜੀ ਆ ਭੇਂਟ ਕੀਤੀ ਜਾ ਰਹੀ ਆ। ਤੇ ਇਹਨਾਂ ਦੀ ਥੋੜ੍ਹਾ ਜਿਹਾ ਮੁਸ਼ਕਲ ਆ, ਸਿਹਤ ਵੀ ਢਿੱਲੀ ਆ, ਤੁਰਨਾ ਫਿਰਨਾ ਬੜਾ ਮੁਸ਼ਕਲ ਆ ਇਹਨਾਂ ਦੇ ਲਈ।
ਦੂਜਾ ਨਿਗਾਹ ਵੀ ਖਰਾਬ ਹੋ ਗਈ।
ਤੇ ਅੱਖਾਂ ਤੋਂ ਵੀ ਇਹਨਾਂ ਦੀ ਰੌਸ਼ਨੀ ਘੱਟ, ਕਿਉਂਕਿ ਪਹਿਲਾਂ ਇਹ ਪਾਠ ਕਰਕੇ ਟਾਈਮ ਪਾਸ ਕਰਦੇ ਸਨ ਕੁਛ, ਹੁਣ ਕੋਈ ਆਮਦਨ ਦਾ ਪੱਕਾ ਸਾਧਨ ਨਹੀਂ ਗਾ। ਜ਼ਮੀਨ ਦਾ ਜਿਹੜਾ ਕੋਈ ਟੁਕੜਾ ਸੀ ਵੇਚ ਕੇ ਤੇ ਉਹ ਦੇ ਦਿੱਤਾ ਪੁਲਿਸ ਵਾਲਿਆਂ ਨੂੰ, ਤੇ ਪੁੱਤਰ ਫੇਰ ਸ਼ਹੀਦ ਕਰਤਾ। ਤੇ ਆਹ ਘਰ ਜਿਹੜਾ ਵਾ ਤੁਸੀਂ ਵੇਖ ਰਹੇ ਹੋ, ਇਹ ਵੀ ਸੰਗਤ ਨੇ ਬਣਾਇਆ ਜੀ, NRI ਭੈਣ ਭਰਾਵਾਂ ਦੀ ਸਹਿਯੋਗ ਨਾਲ ਹੀ ਇਹ ਉਦੋਂ ਬਣਾਇਆ ਸੀਗਾ।
ایہہ 20,000 دی بھیٹا پروان کرو جی، ایہہ پرتگال دی سنگت ولوں۔
ਬਲਵਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ, ਠੇਠਰ ਕੇ ਪਿੰਡ ਇਹਨਾਂ ਦਾ, ਤੇ ਇਹ ਉਹਨਾਂ ਦੇ ਬਾਪੂ ਜੀ ਨੇ ਤੇ ਪੁਰਤਗਾਲ ਦੀਆਂ ਸਮੂਹ ਸੰਗਤਾਂ ਵੱਲੋਂ ਸੇਵਾ ਕੀਤੀ ਗਈ ਹੈ। ਤੇ ਅਸੀਂ ਸਾਰੀਆਂ ਸੰਗਤਾਂ ਦਾ, ਪੁਰਤਗਾਲ ਦੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਉੱਥੋਂ ਮਾਇਆ ਦੇ ਕੇ ਤੇ ਇਹਨਾਂ ਪਰਿਵਾਰਾਂ ਦੀ ਤੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਸੇਵਾ ਕਰਨ ਵਾਸਤੇ ਇੱਥੇ ਭੇਜਿਆ ਹੈ। ਤੇ ਭਾਈ ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਲੈ ਕੇ ਆਏ ਨੇ। ਤੇ ਇਹ ਪ੍ਰਭ ਵੀਰ ਉੱਥੋਂ ਪੁਰਤਗਾਲ ਤੋਂ ਆਏ ਨੇ। ਇਹ ਭਾਈ ਕਾਲਾ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਜੀ ਦੇ ਉੱਥੇ ਮੈਂਬਰ ਨੇ, ਉਹ ਵੀ ਸਾਡੇ ਨਾਲ ਪਹੁੰਚੇ ਨੇ। ਤੇ ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਮੰਗੀਆਂ ਅਤੇ ਭਾਈ ਤਰਲੋਚਨ ਸਿੰਘ ਜੀ ਦੇ ਗ੍ਰਹਿ ਵਿਖੇ, ਜੋ ਕਿ ਦੋਵੇਂ ਭਰਾ ਜਿਹੜੇ ਉਹ ਸ਼ਹੀਦ ਹੋਏ ਨੇ ਤੇ ਉਹਨਾਂ ਦੇ ਭਤੀਜਾ ਜੀ ਨੇ। ਤੇ ਪੁਰਤਗਾਲ ਦੀਆਂ ਸਾਰੀਆਂ ਸੰਗਤਾਂ ਵੱਲੋਂ ਜਿਹੜੀ ਹੈ ਉਹ ਇਹਨਾਂ ਦੀ ਮਦਦ ਵਾਸਤੇ 20,000 ਦੀ ਜਿਹੜੀ ਰਕਮ ਹੈ ਉਹ ਭੇਜੀ ਗਈ ਹੈ ਸ਼ਹੀਦ ਪਰਿਵਾਰ ਵਾਸਤੇ। ਤੁਸੀਂ ਘਰ ਦੇ ਹਾਲਾਤ ਵੇਖ ਹੀ ਰਹੇ ਹੋ, ਇਹ ਸਾਡੀ ਕੌਮ ਦੇ ਯੋਧੇ ਨੇ। ਤੇ ਇਹ ਸਾਡੇ ਸਾਰੀਆਂ ਸੰਗਤਾਂ ਵੱਲੋਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਪੁਰਤਗਾਲ ਅਤੇ ਪੁਰਤਗਾਲ ਦੀਆਂ ਸਾਰੀਆਂ ਸੰਗਤਾਂ ਵੱਲੋਂ ਇਹ ਸੇਵਾ ਜਿਹੜੀ ਹੈ ਇਸ ਪਰਿਵਾਰ ਨੂੰ ਦਿੱਤੀ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ
ਆਉਂਦੀ ਵਾਰੀ ਨੂੰ ਅਸੀਂ ਆਣ ਕੇ ਤੈਨੂੰ ਵੇਖੀਏ ਤੇ ਹੋਰ ਮਦਦ ਕਰਾਂਗੇ, ਪਰ ਤੂੰ ਸਿੱਖੀ ਦੇ ਵਿੱਚ ਹੋਣਾ ਵਾ।
ਠੀਕ।
ਠੀਕ ਹੈ, ਇਹ ਕਿੱਡੇ ਕਿੱਡੇ ਯੋਧੇ ਹੋਏ ਆ, ਸਿੱਖੀ ਰੱਖਣੀ ਆ।
ਠੀਕ ਜੀ।
ਰੱਖੇਂਗਾ?
ਹਾਂਜੀ।
ਕਿੰਨੇ ਚਿਰਾਂ ਨੂੰ? ਅੱਜ ਤੋਂ ਬਾਅਦ ਵਾਲ ਨਾ ਕਟਾਈਂ ਤੇ ਨਾ ਸਿੱਖੀ।
ਇਹਨਾਂ ਆਉਂਦੇ ਰਹਿਣਾ ਵਾ ਮਹੀਨੇ 10 ਦਿਨੀਂ।
ਠੀਕ ਜੀ।
ਮਦਦ ਤੇਰੀ ਆਉਂਦੀ ਰਹੂਗੀ, ਪਰ ਗੱਲ ਇਹ ਆ ਵੀ ਸਿੱਖੀ ਪਹਿਰਾਵਾ ਆਪਣਾ ਬਦਲਾ।
ਠੀਕ।
ਇਹ ਕਿੱਡੇ ਯੋਧੇ ਹੋਏ ਆ, ਤੂੰ ਵੀ ਥੋੜ੍ਹਾ ਜਿਹਾ ਚੇਂਜ ਕਰ ਰਵੱਈਆ, ਠੀਕ ਹੈ?
ਠੀਕ ਜੀ।
ਸ਼ਹੀਦ ਭਾਈ ਸੁਖਦੇਵ ਸਿੰਘ ਮੰਗੀਆਂ ਤੇ ਸ਼ਹੀਦ ਭਾਈ ਤਰਲੋਚਨ ਸਿੰਘ ਮੰਗੀਆਂ ਦੋਨਾਂ ਭਰਾਵਾਂ ਦਾ, ਕਿਉਂਕਿ ਇਹ ਬਹੁਤ ਹੀ ਯੋਧਾ ਹੋਇਆ ਵਾ KCF ਦਾ, ਔਰ ਉਸ ਤੋਂ ਬਾਅਦ ਦਸ਼ਮੇਸ਼ ਰੈਜੀਮੈਂਟ ਦੇ ਵਿੱਚ ਵੀ ਸੇਵਾ ਕੀਤੀ ਆ। ਤੇ ਇਸ ਤੋਂ ਪਹਿਲਾਂ ਵੀ ਜਦੋਂ ਗਾਹੇ ਬਗਾਹੇ ਸਾਡੇ ਕੋਲ NRI ਭੈਣ ਭਰਾਵਾਂ ਵੱਲੋਂ ਸੇਵਾ ਆਉਂਦੀ ਆ ਤੇ ਅਸੀਂ ਸੇਵਾ ਕਰਦੇ ਰਹਿੰਦੇ ਹਾਂ। ਤੇ ਅੱਜ ਬੇਹੱਦ ਸ਼ੁਕਰਗੁਜ਼ਾਰ ਹਾਂ ਗੁਰਦੁਆਰਾ ਅਲਬੂਫੇਰਾ ਪੁਰਤਗਾਲ ਦੀਆਂ ਸੰਗਤਾਂ ਦੇ, ਜਿਹੜੇ ਉਚੇਚੇ ਤੌਰ ਤੇ ਅੱਜ ਇਹਨਾਂ ਸ਼ਹੀਦ ਪਰਿਵਾਰਾਂ ਦੀ, ਹੜ੍ਹ ਪੀੜਤ ਸ਼ਹੀਦ ਪਰਿਵਾਰਾਂ ਦੀ ਜਿਹੜੀ ਆ ਵਿਸ਼ੇਸ਼ ਸਾਰ ਲੈਣ ਲਈ ਪਹੁੰਚੇ ਆ।
ਹੜ੍ਹ ਪੀੜਤ ਸਾਰੀਆਂ ਸੰਗਤਾਂ ਦੀ ਜਿਹੜੀ ਮਦਦ ਆ ਪੁਰਤਗਾਲ ਦੀਆਂ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ। ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਅਲਬੂਫੇਰਾ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਕੀਤੀ ਜਾ ਰਹੀ ਹੈ। ਇਹ ਹਨ ਸ਼ਹੀਦ ਭਾਈ ਰਣਜੀਤ ਸਿੰਘ ਰਾਣਾ ਜੀ, ਉਹਨਾਂ ਦੇ ਪਿਤਾ ਜੀ, ਤੇ ਸਾਰੀਆਂ ਸੰਗਤ, ਪੁਰਤਗਾਲ ਦੀਆਂ ਸੰਗਤਾਂ ਵੱਲੋਂ ਇਹਨਾਂ ਦੀ ਜਿੰਨੇ ਵੀ ਆਪਾਂ ਯੋਗ ਆ ਉਹ ਮਦਦ ਕਰ ਰਹੇ ਹਾਂ। ਤੇ ਇਹ ਪ੍ਰਵਾਨ ਕਰਿਓ ਜੀ ਸੇਵਾ।
ਬਹੁਤ ਮਿਹਰਬਾਨੀ ਜੀ।
ਗੁਰੂ ਘਰ ਅਲਬੂਫੇਰਾ ਪੁਰਤਗਾਲ ਦੀਆਂ ਸੰਗਤਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਸ਼ਹੀਦ ਭਾਈ ਰਣਜੀਤ ਸਿੰਘ ਰਾਣਾ ਦੇ ਪਿਤਾ ਜੀ ਸਰਦਾਰ ਕਿਰਪਾਲ ਸਿੰਘ ਜੀ, ਘਰ 'ਚ ਕਾਫੀ ਪਾਣੀ ਫਿਰ ਗਿਆ ਤੇ ਤਕਰੀਬਨ ਸਾਰਾ ਕੁਝ ਹੀ ਨੁਕਸਾਨ ਵੀ ਹੋਇਆ। ਪਰ ਹਾਲਾਂਕਿ ਆਪ ਇਹ ਪਰਿਵਾਰ ਸਾਡੇ ਨਾਲ ਸੇਵਾ ਕਰਦੇ ਨੇ, ਮੇਜਰ ਸੋਂ, ਗੁਰਮੀਤ ਹੋਣੀ ਸਾਡੇ ਨਾਲ ਤੁਰੇ ਰਹਿੰਦੇ ਨੇ ਕਿਤੇ ਨਾ ਕਿਤੇ ਸ਼ਹੀਦ ਪਰਿਵਾਰਾਂ ਦੀ ਜਾਂ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਨ। ਪਰ ਜਿਹੜਾ ਸ਼ਹੀਦ ਪਰਿਵਾਰਾਂ ਲਈ ਮਾਣ ਸਨਮਾਨ ਆਇਆ ਜਾਂ ਸਤਿਕਾਰ ਆਇਆ, ਉਹ ਫਿਰ ਪ੍ਰਵਾਨ ਕਰਨਾ ਬੜਾ ਜ਼ਰੂਰੀ ਆ। ਤੇ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਹੜ੍ਹ ਪੀੜਤ ਸ਼ਹੀਦ ਪਰਿਵਾਰਾਂ ਦਾ ਜਿਹੜਾ ਉਹਨਾਂ ਨੇ ਬਾਂਹ ਫੜੀ ਆ। ਬਹੁਤ ਮਿਹਰਬਾਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂ, ਸਾਧ ਸੰਗਤ ਜੀ, ਇਸ ਵਕਤ ਅਸੀਂ ਪਹੁੰਚੇ ਹਾਂ ਜੀ ਸ਼ਹੀਦ ਭਾਈ ਹਰਦੀਪ ਸਿੰਘ ਧਰਮਕੋਟ ਰੰਧਾਵਾ ਦੇ ਗ੍ਰਹਿ ਵਿਖੇ। ਤੇ ਇਸ ਘਰ ਦੇ ਵਿੱਚ 4-4, 5-5 ਫੁੱਟ ਪਾਣੀ ਆਇਆ, ਕਾਫੀ ਨੁਕਸਾਨ ਵੀ ਹੋਇਆ। ਤੇ ਅੱਜ ਅਲਬੂਫੇਰਾ ਗੁਰੂ ਘਰ ਦੀਆਂ ਸੰਗਤਾਂ ਵੱਲੋਂ ਭੈਣ ਜੀ ਹਰਜਿੰਦਰ ਕੌਰ, ਦੋਵੇਂ ਭੈਣਾਂ ਹੀ ਨੇ, ਆਪਣੇ ਇੱਥੇ ਪੇਕੇ ਰਹਿੰਦੀਆਂ ਨੇ, ਤੇ ਇਹਨਾਂ ਨੂੰ ਇਹ 50,000 ਰੁਪਏ ਦੀ ਸੇਵਾ, ਕਿਉਂਕਿ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਤੇ ਇਹ ਜਿਹੜੀ ਆ ਗੁਰੂ ਘਰ ਅਲਬੂਫੇਰਾ ਪੁਰਤਗਾਲ ਦੀ ਸੰਗਤ ਵੱਲੋਂ 50,000 ਰੁਪਏ ਦੀ ਸੇਵਾ ਜਿਹੜੀ ਆ ਇਹਨਾਂ ਦੇ ਸਪੁਰਦ ਕੀਤੀ ਜਾ ਰਹੀ ਆ। ਤੇ ਸਤਿਗੁਰੂ ਕਿਰਪਾ ਕਰਨ, ਮਹਾਰਾਜ ਚੜ੍ਹਦੀ ਕਲਾ ਕਰਨ, ਜਿਹੜੇ ਇਸ ਮੁਸ਼ਕਲ ਦੀ ਘੜੀ 'ਚ ਸ਼ਹੀਦ ਪਰਿਵਾਰਾਂ ਦਾ ਖਿਆਲ ਰੱਖ ਰਹੇ ਆ। ਬਹੁਤ ਬਹੁਤ ਧੰਨਵਾਦ ਜੀ। ਕੀ ਕੀ ਨੁਕਸਾਨ ਹੋ ਗਿਆ ਜੀ?
ਨੁਕਸਾਨ ਜੋ ਵੀ ਘਰ ਦਾ ਸਮਾਨ ਹੁੰਦਾ ਹੈ, ਜਿਵੇਂ ਕਣਕ, ਤੂੜੀ, ਕੱਪੜੇ, ਜਿਵੇਂ ਜੋ ਵੀ ਘਰ ਦੀ ਚੀਜ਼ ਹੁੰਦੀ ਆ, ਹਾਂਜੀ, ਉਹ ਹਰੇਕ ਖਰਾਬ ਹੋ ਗਈ ਆ। ਪਾਣੀ ਬਹੁਤ, ਸਾਡੇ ਘਰ ਤੇ ਮੀਂਹ ਦਾ ਪਾਣੀ ਆ ਜਾਂਦਾ ਹੈ 2.5-3 ਫੁੱਟ ਤੇ, ਤੇ ਹੜ੍ਹ ਦਾ ਪਾਣੀ ਸੀ।
ਚਲੋ ਕੋਈ ਨਹੀਂ, ਮਕਾਨ ਕਾਫੀ ਪੁਰਾਣਾ ਬਣਿਆ ਹੋਇਆ ਤੇ ਆਮ ਨਾਲੋਂ ਕਾਫੀ
ਬਾਲੇ ਟੁੱਟ ਗਏ, ਪਾਏ ਬਾਲੇ ਸੀ ਇੱਕ ਦੋ।
ਕੋਈ ਨਹੀਂ ਮਾਤਾ ਜੀ, ਜੇ ਹੋਰ ਵੀ ਆਪਾਂ ਨਾ ਕਰਾਂਗੇ ਤੁਹਾਡੀ ਸੇਵਾ।
ਜੀ, ਬਹੁਤ ਬਹੁਤ ਕੁਛ ਹੈ ਜੀ। ਇੰਨਾ ਹੀ ਬਹੁਤ ਹੈ ਜੀ, ਤੁਸੀਂ ਘਰ ਆ ਗਏ ਨਾ, ਇਸ ਤੋਂ ਵੱਡੀ ਕੋਈ ਗੱਲ ਨਹੀਂ ਆ। ਪੈਸਾ ਤੇ ਇੱਕ ਵਰਤਣ ਵਾਲੀ ਚੀਜ਼ ਹੈ, ਭੈਣ ਭਰਾ ਵੱਡੀ ਕੋਈ ਚੀਜ਼ ਨਹੀਂ ਗੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਵੀ ਬਹੁਤ, ਜਿਹੜਾ ਵੀ ਇਹਨਾਂ ਦੇ ਥਰੂ ਹੀ ਤੁਸੀਂ ਇਸ ਵਕਤ ਪਹੁੰਚੇ।
ਸਾਨੂੰ ਪੁੱਛਦੇ ਨੇ ਔਖੇ ਸੌਖੇ।
ਬਸ ਇਹੋ ਹੀ, ਹੋਰ ਤਾਂ ਕੋਈ ਹੈ ਨਹੀਂ।
ਮੁਸ਼ਕਲ ਹੋਵੇ।
ਪੋਤੀਆਂ ਅਸੀਂ ਤੁਹਾਡੇ, ਕੋਈ ਗੱਲ ਨਹੀਂ, ਤੁਸੀਂ ਸਾਡਾ ਨੰਬਰ ਭਾਈ ਸਾਹਿਬ ਕੋਲੋਂ ਲੈ ਲਿਓ, ਚਾਹੇ ਭਾਈ ਸਾਹਿਬ ਨੂੰ ਦੱਸ ਦਿਓ। ਜੇ ਕਿਤੇ ਵੀ ਲੋੜ ਪਵੇ ਜਾਂ ਕੋਈ ਵੀ, ਚਾਹੇ ਕਿੱਦਾਂ ਵੀ ਮੁਸ਼ਕਲ ਹੋਵੇ, ਸਾਨੂੰ ਜ਼ਰੂਰ ਇੱਕ ਵਾਰੀ ਯਾਦ ਕਰਨਾ। ਠੀਕ ਹੈ ਜੀ।
ਅਸੀਂ ਪੁਰਤਗਾਲ ਤੋਂ ਆਏ ਹਾਂ ਜੀ, ਤੇ ਆਸ਼ੀਰਵਾਦ ਦਿਓ ਵੀ ਇਦਾਂ ਹੀ ਸੇਵਾ ਕਰਦੇ ਰਹੀਏ ਅਸੀਂ ਸਾਰੀ ਸੰਗਤਾਂ ਦੀ।
ਅਸੀਂ ਤੇ ਰਾਤ, ਲੋਕ ਤੇ ਦਿਨੇ, ਅਸੀਂ ਤੇ ਰਾਤ ਵੀ ਅਸੀਸਾਂ ਦਿੰਦੇ ਬਹਿ ਕੇ, ਜਦੋਂ ਸੋਚੀਦਾ ਵੀ ਹੁਣ ਆਹ ਛੋਟਾ ਹਰਦੀਪ ਸੀ, ਹਰਜੀਤ ਸੀ ਨਾ, ਉਹਨੂੰ ਸੱਪ ਲੜ ਗਿਆ ਸੀ ਤੇ ਸੁੱਕਾ ਗਿਆ ਸੀ ਦੁਕਾਨ ਤੇ। ਉਹ ਠੇਠ ਵਾਲਾ ਡਾਕਟਰ ਨਾ ਪ੍ਰਗਟ, ਉਹਨੇ ਟੀਕਾ ਲਾ ਤਾ, ਉਹ ਟੀਕਾ ਰਿਐਕਸ਼ਨ ਕਰ ਗਿਆ। ਇਹ ਆ ਕੇ ਡਿੱਗ ਪਿਆ ਤੇ ਇਹਦਾ ਸਾਰਾ ਮੂੰਹ ਮੱਥਾ ਪਾੜ ਗਿਆ, ਦੰਦ ਵੀ ਟੁੱਟ ਗਏ, ਇਹ ਤੇ ਜਿਵੇਂ ਵੀ ਖਤਮ ਹੋ ਗਿਆ। ਉਹ ਉਸ ਦਰਜੀ ਆਇਆ ਭੱਜਾ ਘਰ ਵੀ, ਭੈਣ ਜੀ ਜਲਦੀ ਆਓ, ਭਾਜੀ ਡਿੱਗ ਪਏ ਨੇ।
ਮੈਂ ਗਈ, ਮੇਰੇ ਕੋਲ ਤੇ ਵੇਖਿਆ ਨਾ ਗਿਆ, ਮੈਂ ਤੇ ਤਾਂ ਦਾ ਹਾਈ ਵੀ ਇਹਨੂੰ ਚੁੱਕ ਕੇ ਲੈ ਜਾਓ ਲਵ ਡਾਕਟਰ ਕੋਲ। ਉੱਥੇ ਖੜਿਆ, ਇਹ ਡਾਕਟਰ ਇਲਾਜ ਕਰਦਾ ਰਿਹਾ, ਫਰਕ ਪਿਆ।
ਚਲੋ ਕੋਈ ਨਹੀਂ, ਕਿਸੇ ਚੰਗੇ ਡਾਕਟਰ ਕੋਲ ਵਿਖਾ ਲਓ।
ਅੰਮ੍ਰਿਤਸਰ ਖੜਿਆ।
ਜਿਹੜੀ ਚੀਜ਼ ਦੀ ਲੋੜ ਆ, ਤੁਸੀਂ ਫੋਨ ਕਰ ਦਿਓ।
ਠੀਕ ਹੈ ਹੁਣ।
ਬਾਕੀ ਮਹਾਰਾਜ ਕਿਰਪਾ ਕਰਨਗੇ।
ਹਾਂਜੀ, 4-5 ਦਿਨ ਰਿਹਾ ਉੱਥੇ, 11 10, ਪਿਛਲੇ 10 ਤਰੀਕ ਨੂੰ ਹੋਇਆ ਸੀ।
ਮਹੀਨਾ ਕੁ ਹੋ ਗਿਆ।
ਕੋਈ ਨਹੀਂ, ਜੇ ਕੋਈ ਮੈਡੀਕਲ ਦੀ ਸਹੂਲਤ ਦੀ ਲੋੜ
ਤੇ ਅਸੀਂ ਉਹਨਾਂ ਨੂੰ ਅਸੀਸਾਂ ਦਿੰਦੇ ਹਾਂ, ਉਹਨਾਂ ਨੂੰ ਬਹੁਤ ਅਸੀਸਾਂ ਦਿੰਦੇ ਹਾਂ। ਰਾਤ ਜਿਨ੍ਹਾਂ ਨੂੰ ਚੁੱਕ ਕੇ ਡਾਕਟਰ ਕੋਲ ਲੈ ਕੇ ਪਹੁੰਚਿਆ, ਅਸੀਂ ਕੀ ਕਮੀ ਕੀ ਕਰ ਲੈਣਾ ਸੀ। ਉਹ ਵਿਚਾਰੇ ਚੁੱਕ ਕੇ ਮੋਟਰਸਾਈਕਲ ਤੇ ਚੌਂ ਜਣਿਆਂ ਨੇ ਫੜ ਕੇ ਖੜਿਆ ਤੇ ਉੱਥੇ ਪਹੁੰਚਾਇਆ।
ਚਲੋ ਠੀਕ ਆ, ਕੋਈ ਗੱਲ ਨਹੀਂ, ਆਪਾਂ ਫੇਰ ਦੁਬਾਰਾ ਜਦੋਂ ਵੀ ਕਿਤੇ ਸੰਗਤ ਕੋਈ ਆਉਂਦੀ ਆ, ਫਿਰ ਤੁਹਾਡੇ ਕੋਲ ਫੇਰ ਲੈ ਕੇ ਆਵਾਂਗੇ ਜੀ। ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਹੁਣ ਅਸੀਂ ਪਹੁੰਚੇ ਹਾਂ ਜੀ ਧਰਮਾਬਾਦ ਪਿੰਡ ਦੇ ਵਿੱਚ, ਜਿੱਥੇ ਸ਼ਹੀਦ ਭਾਈ ਸੁਰਜੀਤ ਸਿੰਘ ਸੀਤਾ, ਹਾਂਜੀ, ਵੱਡਾ ਨਾਂ ਸੀ ਖਾੜਕੂ ਸਫਾਂ ਦਾ, ਤੇ ਇਹ ਵੀ ਸ਼ਹੀਦ ਪਰਿਵਾਰ ਆ ਜੀ, ਤੇ ਇਹਨਾਂ ਦੇ ਘਰ ਅਸੀਂ ਪਹੁੰਚੇ ਹਾਂ। ਤੇ ਭਾਈ ਬਸੰਤ ਸਿੰਘ ਜੱਫਰਵਾਲ ਦੀ ਇਹ ਹੈਗੀ ਸੀ ਟੀਮ ਦੇ ਸਿੰਘ, ਕਿਉਂਕਿ ਇਸ਼ਤਿਹਾਰ ਦੇ ਵਿੱਚ ਭਾਈ ਸਾਹਿਬ ਦਾ ਪੂਰਾ ਨਾਂ ਵਿੱਚ ਆਇਆ। ਹਾਂਜੀ, ਤੇ ਅੱਜ ਪੁਰਤਗਾਲ ਤੋਂ ਆਈਆਂ ਹੋਈਆਂ ਸੰਗਤਾਂ ਨੇ ਜਿਸ ਤਰ੍ਹਾਂ ਸ਼ਹੀਦ ਪਰਿਵਾਰਾਂ ਦੀ ਸਾਰ ਲੈ ਰਹੇ ਨੇ ਉਹ, ਤੇ ਅੱਜ ਇਹਨਾਂ ਵੱਲੋਂ ਜਿਹੜਾ ਵਾ ਕੁਛ ਮਾਇਆ ਭੇਟ ਕੀਤੀ ਜਾ ਰਹੀ ਹੈ ਸਿਰਫ ਸ਼ਹੀਦ ਪਰਿਵਾਰਾਂ ਦੀ, ਤੇ ਕੁਛ ਗੁਰਸਿੱਖ ਪਰਿਵਾਰਾਂ ਦੀ ਵੀ। ਉਹਨਾਂ ਨੇ ਹੁਕਮ ਕੀਤਾ ਵੀ ਜੇ ਕੋਈ ਗੁਰਸਿੱਖ ਤੇ ਮਾਤੜ ਪਰਿਵਾਰ ਹੈ ਤੇ ਉਹਦੀ ਜਿਹੜੀ ਆ ਕੋਈ ਨੁਕਸਾਨ ਹੋਇਆ ਹੜ੍ਹ 'ਚ, ਉਹਦੀ ਵੀ ਮਦਦ ਕਰਨੀ। ਤੇ ਇਹ ਲਓ ਜੀ, 20,000 ਰੁਪਏ ਦੀ ਇਹ ਭੇਟਾ ਜੀ। ਤੇ ਚਲੋ, ਫਿਰ ਵੀ ਜਦੋਂ ਇੰਨਿਆਂ ਸਾਲਾਂ ਬਾਅਦ ਸ਼ਹੀਦ ਸਿੰਘ ਦੇ ਨਾਂ ਦੀ ਆਵਾਜ਼ ਪੈਂਦੀ ਹੈ ਤੇ ਕਿਸ ਤਰ੍ਹਾਂ ਲੱਗਦਾ?
ਹਾਂਜੀ, ਹਾਂਜੀ, ਇਹ ਤਾਂ ਹੈ। ਬਿਲਕੁਲ, ਬਿਲਕੁਲ। ਤੇ ਬਹੁਤ ਜੀ ਆਂਦੇ ਖੁਸ਼ੀ ਆ ਵੀ ਸਾਡਾ ਪਰਿਵਾਰ ਸ਼ਹੀਦ ਹੋਇਆ, ਕੋਈ ਗੱਲ ਨਹੀਂ, ਆਪਣੇ ਕੋਈ ਟੈਨਸ਼ਨ ਥੋੜ੍ਹੀ ਹੈਗੀ ਆ।
ਮਾਣ ਹੈ ਇਸ ਗੱਲ ਦਾ।
ਮਾਣ ਹੈ, ਇਹ ਹੁਣ ਵੀ ਉਦਾਂ ਕੋਈ ਗੱਲ ਨਹੀਂ ਹੈਗੀ।
ਠੀਕ।
ਫਿਰ ਕੀ ਆ, ਅਸੀਂ ਹੁਣ ਵੀ ਚੜ੍ਹਦੀ ਕਲਾ ਤੇ ਆ। ਹਾਂਜੀ।
ਮਤਲਬ ਪੰਥ ਲੇਖੇ ਲੱਗੇ ਆ, ਕਿਤੇ ਐਵੇਂ ਥੋੜ੍ਹਾ ਕਿਸੇ ਵੱਟ ਬੰਨੇ ਤੋਂ।
ਨਹੀਂ, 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 ਕੋਈ ਗੱਲ ਨਹੀਂ, ਸਾਨੂੰ ਚੜ੍ਹਦੀ ਕਲਾ ਜੀ, ਹੁਣ ਵੀ ਉਦਾਂ ਹੀ ਆ। ਹਾਂ, ਕਿਤੇ ਹਾਂ ਜੀ, ਹੁਕਮ ਕਰੋ।
ਬਿਲਕੁਲ, ਬਿਲਕੁਲ।
ਸ਼ੇਰ ਨਾਲ ਆ, ਕੋਈ ਗੱਲ ਨਹੀਂ। ਹੁਕਮ ਆਏ ਹੁਣ ਵੀ ਤਿਆਰ ਆ ਆਪਣੇ ਸ਼ਹੀਦਾਂ ਦੇ।
ਇਹ ਵੀਰ ਦੀ ਕੇਸ ਵੀ ਰਖਾਓ ਤੇ ਇਹਦੀ ਦਾੜ੍ਹੀ ਵੀ ਰਖਾਓ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਅੱਜ ਤੋਂ ਬਾਅਦ ਕਟਾਉਣੀ ਨਹੀਂ ਆ ਦਾੜ੍ਹੀ, ਠੀਕ ਹੈ ਵੀਰ?
ਹਾਂਜੀ, ਵੇਖੋ ਥੋੜ੍ਹਾ ਇਹ ਗੱਲ ਦਾ ਆਪਣਾ ਮਹਿਸੂਸ ਹੁੰਦਾ ਵੀ ਜਿਹੜੇ ਕੁਰਬਾਨੀ ਵਾਲੇ ਪਰਿਵਾਰ, ਉਹਨਾਂ ਦੇ ਪਰਿਵਾਰਾਂ 'ਚ ਗੁਰਸਿੱਖੀ ਨੂੰ ਘਟਾ ਲੱਗੇ ਤੇ ਫਿਰ
ਨਹੀਂ, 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 ਅਸੀਂ ਤੇ ਚੜ੍ਹਦੀ ਕਲਾ, ਮਹਾਰਾਜ ਗੁਰੂ, ਅਸੀਂ ਤੇ ਗੁਰੂ ਰਾਮਦਾਸ ਨੂੰ ਮੰਨਦੇ ਆ ਜੀ।
ਹਾਂਜੀ, ਬਿਲਕੁਲ ਠੀਕ, ਠੀਕ। ਚਲੋ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਅਸੀਂ ਪਹੁੰਚੇ ਹਾਂ ਜੀ ਸ਼ਾਹਪੁਰ ਜਾਜਨ ਪਿੰਡ ਦੇ ਵਿੱਚ। ਇੱਥੇ ਇੱਕੋ ਪਰਿਵਾਰ ਦੇ ਜਿਹੜੇ ਆ ਦੋ ਭਰਾ ਸ਼ਹੀਦ ਹੋਏ ਨੇ, ਸ਼ਹੀਦ ਭਾਈ ਮਨਜੀਤ ਸਿੰਘ ਜੀ ਤੇ ਸ਼ਹੀਦ ਭਾਈ ਹਰਦੀਪ ਸਿੰਘ ਜੀ। ਔਰ ਤੁਸੀਂ ਵੇਖਿਆ ਵੀ 4/10/1987 ਨੂੰ ਸ਼ਹੀਦ ਹੋ ਗਿਆ ਸੀ ਭਾਈ ਮਨਜੀਤ ਸਿੰਘ ਤੇ 12/2/1991 ਨੂੰ ਭਾਈ ਹਰਦੀਪ ਸਿੰਘ ਵੀ ਜਿਹੜੇ ਆ ਉਸ ਖਾੜਕੂ ਸੰਘਰਸ਼ ਦੇ ਵਿੱਚ ਸ਼ਹੀਦ ਹੋ ਗਏ ਸਨ। ਤੇ ਜਿਹੜਾ ਗੁਰਦੁਆਰਾ ਅਲਬੂਫੇਰਾ ਪੁਰਤਗਾਲ ਤੋਂ ਜਿਹੜੀ ਸੰਗਤ ਨੇ ਸੇਵਾ ਭੇਜੀ ਕਿ ਜਿਹੜੇ ਹੜ੍ਹ ਪੀੜਤ ਸ਼ਹੀਦ ਪਰਿਵਾਰ ਨੇ, ਗੁਰਸਿੱਖ ਪਰਿਵਾਰ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਜਿਹੜੀ ਆ ਉਹ ਸੇਵਾ ਦਿੱਤੀ ਜਾ ਰਹੀ ਹੈ। ਤੇ ਅੱਜ ਇਹਨਾਂ ਗੁਰਮੁਖਾਂ ਪਿਆਰਿਆਂ ਵੱਲੋਂ ਇਸ ਸ਼ਹੀਦ ਪਰਿਵਾਰ ਨੂੰ ਵੀ 20,000 ਰੁਪਏ ਦੀ ਸੇਵਾ ਜਿਹੜੀ ਹੈ ਇਹਨਾਂ ਦੇ ਸਪੁਰਦ ਕੀਤੀ ਜਾ ਰਹੀ ਆ। ਤੇ ਬਹੁਤ ਅਸੀਂ ਇਹ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਪਰਿਵਾਰਾਂ ਨੂੰ ਤੇ ਬੜੀ ਮਾਰ ਪਈ ਆ, ਕਿਉਂਕਿ ਪਹਿਲਾਂ ਦੋ ਘਰ ਦੇ ਵਿੱਚੋਂ ਇਸ ਤਰ੍ਹਾਂ ਦੇ ਜਵਾਨ ਪੁੱਤ ਤੁਰ ਜਾਂਦੇ ਆ, ਤੇ ਹੁਣ ਜਿਹੜਾ ਫਸਲ ਦਾ ਕੰਮ ਖਤਮ ਜੇ, ਤੁਸੀਂ ਵੇਖਿਆ ਵੀ ਮੰਜੇ ਬਿਸਤਰੇ ਇਹਨਾਂ ਦੇ ਭਿੱਜੇ ਭੱਜੇ ਸੁਕਾਉਣ ਡਏ ਨੇ, ਤੇ ਬੜਾ ਮੁਸ਼ਕਲ ਇਹਨਾਂ ਨੇ ਸਮਾਂ ਕੱਟਿਆ ਵਾ। ਤੇ ਅੱਜ ਤੁਸੀਂ ਵੇਖ ਹੀ ਰਹੇ ਹੋ ਅੱਜ ਜੋ ਹਾਲ ਬਣਿਆ ਪਿਆ ਵਿਹੜਿਆਂ ਦਾ। ਹਾਂਜੀ। ਤੇ ਚਲੋ ਸਤਿਗੁਰੂ ਕਿਰਪਾ ਕਰਨਗੇ। ਤੇ ਬਹੁਤ ਮਿਹਰਬਾਨੀ ਹੈ ਜੀ ਪੁਰਤਗਾਲ ਦੀ ਸੰਗਤ ਦੀ। ਹਾਂਜੀ, ਹਾਂਜੀ। ਤੇ ਇਸ ਤੋਂ ਪਹਿਲਾਂ ਵੀ ਚਲੋ ਜਦੋਂ ਦਾਸ ਨੂੰ ਮੌਕਾ ਮਿਲਦਾ, ਮੈਂ ਇਸ ਪਰਿਵਾਰ ਦਾ ਵਿਸ਼ੇਸ਼ ਖਿਆਲ ਰੱਖਦਾ ਹੀ ਹਾਂ। ਤੇ ਬਾਕੀ ਚਲੋ, ਹਾਂਜੀ, ਬਹੁਤ ਮਿਹਰਬਾਨੀ। ਸਾਰੀ ਪੁਰਤਗਾਲ ਦੀ ਸੰਗਤ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ। ਭਾਈ ਸਾਹਿਬ, ਤੁਹਾਡਾ ਇਹ ਬੜਾ ਵੱਡਾ ਉਪਰਾਲਾ। ਤੁਸੀਂ ਉੱਥੋਂ ਇਹੀ ਮਨ ਬਣਾ ਕੇ ਆਏ ਸੀ ਕਿ ਸ਼ਹੀਦ ਪਰਿਵਾਰਾਂ ਨੂੰ ਪਹਿਲ ਦੇ ਆਧਾਰ ਤੇ, ਵੈਸੇ ਤਾਂ ਤੁਸੀਂ ਕਿਹਾ ਕੋਈ ਵੀ ਗੁਰਸਿੱਖ ਪਰਿਵਾਰ ਜਾਂ ਕੋਈ ਵੀ ਲੋੜਵੰਦ ਅਸੀਂ ਹਾਜ਼ਰ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਾਨੂੰ ਹੜ੍ਹਾਂ ਦਾ ਪਤਾ ਲੱਗਾ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਤੇ ਸਾਰੀਆਂ ਸੰਗਤਾਂ ਨੇ ਵਿਚਾਰ ਕੀਤੀ ਵੀ ਜਿਹੜਾ ਵੀ ਗੁਰਸਿੱਖ ਵਾ ਜਾਂ ਜਿਹੜਾ ਵੀ ਲੋੜਵੰਦ ਵਾ, ਕਿਉਂਕਿ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿਧਾਂਤ ਹੀ ਹੈ ਵੀ ਸਿੱਖ ਉਹ ਹੈ ਵੀ ਜਿਹੜਾ ਸਾਰਿਆਂ 'ਚ ਬਰਾਬਰ ਵੰਡ ਕੇ ਚੱਲਦਾ ਹੈ। ਤੇ ਮਹਾਰਾਜ
ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀ।
ਮਹਾਰਾਜ ਜੀ ਦੀ ਬਾਣੀ ਕਹਿੰਦੀ, "ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ।" ਬਿਲਕੁਲ। ਤੇ ਸਮੁੱਚਾ ਹੀ ਸਾਰੀ ਸੰਗਤ ਵਾਸਤੇ ਵੀ ਜਿਹੜਾ ਵੀ ਸਾਨੂੰ ਲੋੜਵੰਦ ਪਰਿਵਾਰ ਲੱਗਦਾ, ਇਹ ਤੇ ਬੜੇ ਸਤਿਕਾਰਯੋਗ ਨੇ, ਸ਼ਹੀਦ ਪਰਿਵਾਰ ਨੇ। ਜੀ। ਇਹਨਾਂ ਦਾ ਦੇਣ ਆਪਾਂ ਦੇ ਨਹੀਂ ਸਕਦੇ, ਕਿਉਂਕਿ ਇਹਨਾਂ ਦੀ ਬਦੌਲਤ ਹੀ ਆਪਾਂ ਤੁਰੇ ਫਿਰਦੇ ਹਾਂ। ਜੀ। ਪਰ ਜਿਹੜਾ ਵੀ ਸਾਨੂੰ ਲੋੜਵੰਦ ਪਰਿਵਾਰ ਲੱਗਦਾ ਨਾ, ਪਿੱਛੇ ਵੀ ਆਪਾਂ ਇੱਥੇ ਰਸਤਾ ਲੈ ਕੇ ਆਏ ਸੀ, ਤੇ ਜਿਹੜਾ ਵੀ ਲੋੜਵੰਦ ਪਰਿਵਾਰ ਲੱਗਦਾ ਵਾ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਕਿਉਂਕਿ ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੈ ਤਿਉ ਕਰਨਾ। ਜਿੱਦਾਂ ਸੰਗਤ ਨੂੰ ਮਹਾਰਾਜ ਜੀ ਪ੍ਰੇਰਦੇ ਨੇ, ਫਿਰ ਉਦਾਂ ਦਾ ਹੀ ਸੰਗਤ ਅੱਗਿਓਂ ਕਾਰਜ ਕਰਦੇ ਆ।
ਠੀਕ ਹੈ ਜੀ।
ਤੇ ਸਾਰੀਆਂ ਸੰਗਤਾਂ ਦੇ ਗੁਰੂ ਘਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਨੇ, ਸਾਰੇ ਗੁਰਦੁਆਰੇ ਸਾਹਿਬਾਨ ਨੇ ਜਿੰਨੇ ਪੁਰਤਗਾਲ ਵਿੱਚ, ਉਹਨਾਂ ਸਾਰਿਆਂ ਨੇ ਵਿਚਾਰ ਕੀਤੀ ਵੀ ਸਾਨੂੰ ਇਸ ਮੌਕੇ ਪੰਜਾਬ ਦੇ ਨਾਲ ਖੜ੍ਹਨਾ ਚਾਹੀਦਾ। ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ, ਆਪਾਂ ਇਹ ਸਾਡੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਮੈਂਬਰ ਨੇ, ਇਹ ਉੱਥੋਂ ਸੇਵਾਦਾਰ ਨੇ, ਦਾਸ ਉੱਥੇ ਗ੍ਰੰਥੀ ਸਿੰਘ ਆ, ਤੇ ਅਸੀਂ ਚੱਲ ਕੇ ਉੱਥੋਂ ਇਸੇ ਕਰਕੇ, ਇਹਨਾਂ ਕਾਰਜਾਂ ਕਰਕੇ ਹੀ ਆਏ ਹਾਂ। ਤੇ ਸੰਗਤ ਦੀਆਂ ਅਸੀਸਾਂ ਹੀ ਆ ਜੀ ਸਾਰੀਆਂ।
ਹਾਂਜੀ, ਬਿਲਕੁਲ ਜੀ। ਬਹੁਤ ਧੰਨਵਾਦ ਜੀ, ਕਿਉਂਕਿ ਤੁਹਾਡੀ ਕੈਮਰੇ ਦੀ ਅੱਖ ਕਦੀ ਝੂਠ ਨਹੀਂ ਬੋਲਦੀ, ਤੁਸੀਂ ਵੇਖ ਹੀ ਲਿਆ।
ਜੀ, ਜੀ।
ਵੀ ਇੱਕ ਤੇ ਸ਼ਹੀਦ ਪਰਿਵਾਰ ਤੇ ਦੂਜੇ ਹੜ੍ਹ ਨੇ ਜਿੰਨਾ ਇਹਨਾਂ ਨੂੰ ਜ਼ਿਆਦਾ ਨੁਕਸਾਨ ਪਹੁੰਚਾਇਆ, ਇਹਦੇ ਵਿੱਚ ਕੋਈ ਮਤਲਬ ਭੁਲੇਖਾ ਨਹੀਂ। ਹਾਂਜੀ, ਕਈ ਵਾਰੀ ਹੁੰਦਾ ਹੈ ਭਈ ਕਿਤੇ ਐਵੇਂ ਨਾ ਆਪਣੇ ਹੀ ਕਿਤੇ ਰਿਓੜੀਆਂ ਵੰਡਣ ਵਾਲਾ ਕੰਮ ਉਹ ਨਹੀਂ ਗਾ ਹੈਗਾ, ਕਿਉਂਕਿ ਜੋ ਇਹਨਾਂ ਦਾ ਨੁਕਸਾਨ ਹੋਇਆ ਉਹ ਸਾਰਾ ਨਜ਼ਰ ਆ ਰਿਹਾ, ਤੁਸੀਂ ਵੇਖ ਹੀ ਰਹੇ ਹੋ। ਸਾਧ ਸੰਗਤ ਜੀ, ਇਸ ਵਕਤ ਅਸੀਂ ਪਹੁੰਚੇ ਹਾਂ ਜੀ ਮੇਰੇ ਆਪਣੇ ਨਗਰ PAKHOKE ਮਹਿਮਾਰਾਂ ਦੇ ਵਿੱਚ, ਜਿੱਥੇ ਗੁਰੂ ਘਰ ਅਲਬੂਫੇਰਾ ਦੀ ਸੰਗਤ ਵੱਲੋਂ ਸ਼ਹੀਦ ਪਰਿਵਾਰਾਂ ਦੀ ਕੁਛ ਰਾਹਤ ਉਹਨਾਂ ਨੂੰ ਦਿੱਤੀ ਗਈ ਆ, ਉਹਨਾਂ ਨੂੰ ਸੇਵਾ ਦਿੱਤੀ ਗਈ ਆ। ਉੱਥੇ ਜਿਵੇਂ ਇਹਨਾਂ ਗੱਲ ਕੀਤੀ ਸੀ ਬੜੀ ਸੋਹਣੀ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ। ਇਹ ਸਾਡਾ ਗੁਆਂਢੀ ਵੀਰ ਆ ਹਰੀਜਨ ਪਰਿਵਾਰ ਦੇ ਵਿੱਚੋਂ ਬਲਦੇਵ ਰਾਜ, ਤੇ ਇਹਦੇ ਘਰ ਦੇ ਹਾਲਾਤ ਜਿਹੜੇ ਆ ਬੜੇ ਮਤਲਬ ਵੇਖੇ ਹੀ ਆ, ਕੈਮਰੇ ਦੀ ਅੱਖ 'ਚ ਕੋਈ ਝੂਠ ਨਹੀਂ ਹੁੰਦਾ, ਤੇ ਬੜਾ ਨੀਵਾਂ ਵਾ ਤੇ ਪਾਣੀ ਜਿਹੜਾ ਵਾ ਬੜਾ ਅੰਦਰ ਪੈਂਦਾ ਰਿਹਾ, ਚੋਂਦੇ ਰਹੇ ਆ, ਤੇ ਕੁਛ ਇਹਨਾਂ ਨੂੰ ਤਰਪਾਲਾਂ ਤਰਪੂਲਾਂ ਲੈ ਕੇ ਦਿੱਤੀਆਂ ਸੀਗੀਆਂ, ਉਹਦੇ ਨਾਲ ਕੋਈ ਥੋੜ੍ਹਾ ਜਿਹਾ ਰਾਹਤ ਹੋਈ ਆ। ਤੇ ਅੱਜ ਪੁਰਤਗਾਲ ਦੀ ਸੰਗਤ ਵੱਲੋਂ 10,000 ਰੁਪਈਏ ਦੀ ਭੇਟਾ ਇਹਨਾਂ ਦੇ ਸਪੁਰਦ ਕਰ ਰਹੇ ਆ ਭਈ ਇਹ ਲਓ ਜੀ ਬਲਦੇਵ ਜੀ। ਤੇ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਕਿ ਜਿਹੜੇ ਪਰਿਵਾਰ ਲੋੜਵੰਦ ਨੇ ਇਸ ਤਰ੍ਹਾਂ ਦੇ, ਉਹਨਾਂ ਦਾ ਵੀ ਇਹ ਖਿਆਲ ਰੱਖ ਰਿਹਾ। ਇੱਕ ਦੋ ਹੋਰ ਪਰਿਵਾਰ ਆ, ਕਿਉਂਕਿ ਫੈਸਲਾ ਇਹਨਾਂ ਕਰਨਾ ਕਿਹਨੂੰ ਦੇਣੇ ਆ, ਕਿੰਨੇ ਦੇਣੇ ਆ, ਕਿਉਂਕਿ ਸਾਡਾ ਕੰਮ ਆ ਵੀ ਇੱਕ ਵਾਰੀ ਹਾਲਾਤਾਂ ਦੇ ਇਹਨਾਂ ਨੂੰ ਵਿਖਾਲ ਦਈਏ ਮੌਕਾ ਕਿਵੇਂ ਆ। ਕਿਵੇਂ ਲੱਗਾ ਜੀ ਭਾਈ ਸਾਹਿਬ, ਵੀ ਵਾਕਈ ਲੋੜਵੰਦ ਸੀ ਪਰਿਵਾਰ?
ਬਹੁਤ ਲੋੜਵੰਦ ਵਾ ਜੀ, ਐਰਕਾ ਮੀਂਹ ਨੇ ਮਾਰ ਹੀ ਬੜੀ ਮਾਰੀ ਹੈ।
ਬਿਲਕੁਲ ਠੀਕ
ਤੇ ਅਸੀਂ ਆਪ ਜਾ ਕੇ ਤਾਂ ਹੀ ਸਾਨੂੰ ਪਹਿਲਾਂ ਵੀ ਸੰਗਤਾਂ ਦੇ ਵੀ ਫੋਨ ਆਏ ਸੀ ਵੀ ਬਿਲਕੁਲ ਤੁਸੀਂ ਘਰ ਜਾ ਕੇ ਗਰਾਊਂਡ ਲੈਵਲ ਤੇ ਜਾ ਕੇ ਤੇ ਭਾਈ ਸਾਹਿਬ ਨੂੰ ਨਾਲ ਲੈ ਕੇ ਤੇ ਤੁਸੀਂ ਘਰ ਘਰ ਜਾ ਕੇ ਪਤਾ ਕਰਿਓ। ਤੇ ਹੁਣ ਸਾਰਿਆਂ ਨੇ ਹਾਲਾਤ ਵੇਖ ਹੀ ਰਹੇ ਆ, ਜਿਹੜੀ ਬਾਕੀ ਸੰਗਤ ਉੱਥੇ ਬੈਠੀ ਸਾਡੀ, ਉਹਨੂੰ ਆਪਾਂ ਵੀਡੀਓ ਰਾਹੀਂ ਵਿਖਾ ਦੇਣੇ ਸਾਰੇ ਹਾਲਾਤ।
ਬਿਲਕੁਲ, ਬਿਲਕੁਲ ਠੀਕ।
ਜੀ।
ਤੇ ਬਹੁਤ ਮੁਸ਼ਕਲ ਹੈ ਮੇਰੇ ਵਾਸਤੇ ਜੀ।
ਤੇ ਸੱਟ ਕਿੱਦਾਂ ਲੱਗ ਗਈ ਜੀ ਉਹਨਾਂ ਦੇ?
ਸੱਟ ਜੀ ਇੱਦਾਂ ਮਤਲਬ ਡਿੱਗ ਪਈ ਵਿਚਾਰੀ, ਸੱਟ ਲੱਗ ਗਈ ਅੰਦਰ ਹੀ। ਹਾਂਜੀ।
ਤੁਹਾਡੇ ਕੋਲ ਇਹੀ ਕਮਰਾ ਇੱਕ ਜੀ?
ਹਾਂਜੀ, ਇਹੋ ਹੀ ਹੈ ਜੀ। ਗਰੀਬ ਬੰਦਾ ਵਾਂ, ਦਿਹਾੜੀਦਾਰ ਆ।
ਨਹੀਂ, ਕੋਈ ਗੱਲ ਨਹੀਂ ਜੀ।
ਹਾਂਜੀ, ਬਹੁਤ ਮੈਂ ਹੁਣ ਔਖਾ ਜੀ।
ਇਹ ਮੇਰੇ ਪਿੰਡ ਦਾ ਇੱਕ ਮਿਹਨਤਕਸ਼ ਵੀਰ ਮੰਗਤ ਰਾਮ, ਤੇ ਇਹਦੇ ਘਰ ਦੇ ਹਾਲਾਤ ਵੇਖੇ ਨੇ ਪੁਰਤਗਾਲ ਦੇ ਗੁਰਮੁਖਾਂ ਪਿਆਰਿਆਂ ਨੇ, ਤੇ ਇਹਨਾਂ ਲਈ ਵੀ ਇਹਨਾਂ ਨੇ 10,000 ਰੁਪਈਏ ਦੀ ਭੇਟਾ ਇਹਨਾਂ ਦੇ ਮਕਾਨ ਦੇ ਲਈ ਆ ਵੀ ਚਲੋ ਥੋੜ੍ਹਾ ਰਿਪੇਅਰ ਰਪੂਰ ਕਰ ਲੈਣਗੇ। ਤੇ ਇੱਕ ਇਹਨਾਂ ਦੀ ਜਿਹੜੀ ਆ, ਇਹਨਾਂ ਦੀ ਨਾਲ ਦੀ ਇਹਨਾਂ ਦੀ ਪਤਨੀ ਜਿਹੜੀ ਆ, ਉਹਨੂੰ ਸੱਟਾਂ ਲੱਗੀਆਂ ਨੇ ਤੇ ਇਲਾਜ ਦਾ ਵੀ ਬੜਾ ਮੁਸ਼ਕਲ ਚੱਲ ਰਿਹਾ। ਤੇ ਉੱਧਰੋਂ ਕਿਉਂਕਿ ਹੁਣ ਪਾਣੀ ਨੇ ਸਾਰੇ ਇਲਾਕੇ ਦੇ ਵਿੱਚ ਜੋ ਹਾਲਾਤ ਬਣਾ ਤੇ ਆ, ਹੁਣ ਤੇ ਕੋਈ ਦਿਹਾੜੀ ਵੀ ਨਹੀਂ ਜਾ ਸਕਦਾ ਕੋਈ ਬੰਦਾ। ਜੋ ਹਾਲਾਤ ਨੇ ਉਹ ਤੁਸੀਂ ਵੇਖੇ ਹੀ ਆ ਸਾਰੇ ਸਾਹਮਣੇ।
ਦਿਹਾੜੀਦਾਰ ਹਾਂ, ਗਰੀਬ ਬੰਦਾ।
ਤੇ ਸਤਿਗੁਰੂ ਕਿਰਪਾ ਕਰਨਗੇ, ਕੋਈ ਗੱਲ ਨਹੀਂ, ਤੇ ਬਿਲਕੁਲ ਨਹੀਂ ਟੈਨਸ਼ਨ ਲੈਣ ਦੀ ਲੋੜ। ਹੁਣ ਅੱਜ ਵੀਡੀਓ ਦੇ ਵਿੱਚ ਹੋਰ ਸੰਗਤ ਨੇ ਵੀ ਵੇਖ ਲੈਣਾ ਵਾ ਤੁਹਾਡਾ ਹਿਸਾਬ ਕਿਤਾਬ, ਫਿਰ ਆਪਾਂ ਨੂੰ ਸੰਪਰਕ ਕਰ ਲਾਂਗੇ। ਚਲੋ ਫਿਲਹਾਲ ਤੁਸੀਂ
ਹੋ ਸਕਿਆ ਤੇ ਤੁਹਾਡਾ ਕੋਈ ਨਹੀਂ, ਆਪਾਂ ਕਮਰਾ ਇੱਕੋ ਹੀ ਕਮਰੇ ਦਾ ਥਾਂ ਹੀ
ਮੇਰੇ ਹਿਸਾਬ ਨਾਲ 17 ਬਾਈ 12 ਦਾ ਇੱਥੇ ਲੈਂਟਰ ਪੈ ਜਾਣਾ ਵਾ।
ਇਹਦੇ ਵਿੱਚ ਇਹ ਕੋਈ ਨਹੀਂ, ਜਿੱਦਾਂ ਵੀ ਸਾਡੇ ਕੋਲ ਹੋਇਆ ਅਸੀਂ ਤੁਹਾਡੀ ਜ਼ਿੰਮੇਵਾਰੀ ਲੈ ਹੀ ਲੈਂਦੇ ਹਾਂ। ਹਾਂਜੀ। ਆਪਾਂ ਤੁਹਾਡੀ ਜ਼ਿੰਮੇਵਾਰੀ ਲੈਂਦੇ ਹਾਂ, ਕੋਈ ਗੱਲ ਨਹੀਂ, ਆਪਾਂ ਇਹਨਾਂ ਦਾ ਕਮਰਾ ਪਵਾ ਦਿਆਂਗੇ ਤੁਹਾਡੇ।
ਥਰੂ ਦੇ ਰਾਹੀਂ, ਹੈ ਨਾ?
ਕੋਈ ਨਹੀਂ ਮਹਾਰਾਜ।
ਆਪਾਂ ਇਹਨਾਂ ਦਾ ਕਮਰਾ ਤੇ ਵਿੱਚੇ ਬਾਥਰੂਮ ਵਧੀਆ ਕਰ ਦੇਵਾਂਗੇ।
ਹਾਂਜੀ।
ਜਿੰਨਾ ਕੁ ਚਲੋ ਮਹਾਰਾਜ ਸਾਨੂੰ ਦਿੰਦਾ, ਅਸੀਂ ਤੁਹਾਨੂੰ ਜ਼ਰੂਰ ਤੁਹਾਡਾ ਵਧੀਆ ਤਰੀਕੇ ਨਾਲ ਕਰਕੇ ਤੇ ਕਰਕੇ ਦਿੰਦੇ ਤੁਹਾਨੂੰ। ਇਹ ਭਾਜੀ ਦੀ ਜਿੱਦਾਂ ਜ਼ਿੰਮੇਵਾਰੀ ਅਸੀਂ ਲੈਂਦੇ ਆਂ।
ਠੀਕ ਹੈ।
ਪੁਰਤਗਾਲ ਵਾਲੇ ਵੀਰ ਮੇਰੇ ਜਿੰਨੇ ਵੀ ਆ, ਆਹ ਭਾਜੀ ਹੁਣੀ ਸਾਡੇ ਨਾਲ ਆ।
ਠੀਕ ਹੈ। ਠੀਕ ਹੈ।
ਤੇ ਆਪਾਂ ਇਹਦਾ ਰੂਮ ਸਾਰਾ ਬਣਾ ਕੇ ਦੇਵਾਂਗੇ।
ਠੀਕ ਹੈ ਜੀ, ਬੜੀ
ਜਿੱਦਣ ਦਾ ਮਰਜ਼ੀ ਤੁਸੀਂ ਦੱਸ ਦਿਓ।
ਠੀਕ ਹੈ ਜੀ।
ਆਪਾਂ ਇਹਨਾਂ ਨੂੰ ਨਵਾਂ ਇਹਨਾਂ ਦਾ ਤਿਆਰੀ।
ਤੁਸੀਂ ਐਸਟੀਮੇਟ ਲਾ ਕੇ ਦੱਸ ਦਿਓ।
ਇਹ 17 ਬਾਈ 12 ਮੈਨੂੰ ਸਵੇਰੇ ਨੇ ਮਿਣਤੀ ਦੇ ਗਿਆ।
ਵਿੱਚੇ ਵਧੀਆ ਤਰੀਕੇ ਨਾਲ ਬਾਥਰੂਮ,
ਵਧੀਆ ਤਰੀਕੇ ਨਾਲ ਥੋੜ੍ਹਾ ਜਿਹਾ ਅੱਗੇ 2-2.5 ਫੁੱਟ ਵਧਾ ਵੜ ਜਾਏਗਾ ਗਲੀ 'ਚ।
ਬੈੱਡ ਵਗੈਰਾ ਸਾਰਾ ਕੁਝ ਪ੍ਰੋਪਰ ਲਿਆ ਕੇ ਦੇਵਾਂਗੇ। ਕੋਈ ਗੱਲ ਨਹੀਂ, ਜਿੱਥੇ ਬਣਦਾ ਵਾ, ਉੱਥੇ ਬਣਦਾ, ਉੱਥੇ ਅਸੀਂ ਵੇਖਿਆ ਵਾ, ਇਹ ਚਾਹੀਦਾ ਵਾ।
ਹਾਂਜੀ। ਠੀਕ ਹੈ ਜੀ।
ਇਹਨਾਂ ਦਾ ਵਿਚਾਰਿਆਂ ਦਾ
ਆਹ ਹੁਣ ਇੱਥੋਂ ਇਹ ਚਲੇ ਗਏ, ਨਹੀਂ ਤੇ ਇਹਨਾਂ ਦਾ
ਇਹ ਵੀ ਇਹਨਾਂ ਦਾ
2.5 ਲੱਖ ਰੁਪਇਆ ਮੰਗਣ ਡਏ ਸੀ ਚੋਲਾ ਪਾਉਣ ਦਾ। ਤੇ ਕੀ ਕਰਨਾ ਗਰੀਬ ਬੰਦਾ ਨੂੰ, ਦਿਹਾੜੀਦਾਰ ਆ।
ਹਾਂਜੀ, ਕੋਈ ਨਹੀਂ।
ਤੇ ਰੋਟੀਆਂ ਦੇ ਲਾਲੜੇ ਪਏ ਆ ਤੇ 2.5 ਲੱਖ ਕਿੱਥੋਂ ਦੇਣਾ ਲੋਕਾਂ ਨੂੰ, ਇਹ ਡਾਕਟਰਾਂ ਨੂੰ।
ਨਹੀਂ, ਬੜਾ ਮਿਹਨਤੀ ਬੰਦਾ ਜੀ, ਬੜਾ ਇਮਾਨਦਾਰ ਤੇ ਬੜਾ ਮਿਹਨਤੀ ਆ ਮੰਗਤ ਰਾਮ। ਜੀ, ਸਾਰਾ ਪਿੰਡ ਇਹਦੀ ਮਤਲਬ ਸ਼ਾਦੀ ਦਿੰਦਾ।
ਜੀ, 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 ਕੋਈ ਗੱਲ ਨਹੀਂ।
ਠੀਕ ਹੈ।
ਠੀਕ ਹੈ ਵੀਰ ਜੀ, ਜ਼ਰੂਰ।
ਓਕੇ।
ਤੁਹਾਨੂੰ।
ਓਕੇ, ਓਕੇ, ਠੀਕ ਹੈ ਜੀ। ਸਾਧ ਸੰਗਤ ਜੀ, ਇਸ ਵਕਤ ਅਸੀਂ ਪਹੁੰਚੇ ਹਾਂ ਜੀ ਰਣਸੀਂਹ ਕੇ ਤੱਲਾ ਪਿੰਡ ਦੇ ਵਿੱਚ, ਔਰ ਇੱਥੇ ਬਹੁਤ ਜ਼ਿਆਦਾ ਪਾਣੀ ਆਇਆ ਸੀਗਾ, ਨੀਵਾਂ ਪਿੰਡ ਆ ਤੇ ਫਸਲਾਂ ਖਰਾਬ ਹੋ ਗਈਆਂ। ਇਹ ਸ਼ਹੀਦ ਭਾਈ ਕੁਲਵਿੰਦਰ ਸਿੰਘ, ਡਾਕਟਰ ਕੁਲਵਿੰਦਰ ਸਿੰਘ, ਬੜਾ ਨਾਮੀ ਖਾੜਕੂ ਹੋਇਆ ਸਿੰਘ, ਇਹ ਉਹਨਾਂ ਦੇ ਭਰਾ ਨੇ ਦੋਵੇਂ, ਤਿੰਨ ਭਰਾ ਨੇ, ਤੀਸਰਾ ਅੱਜ ਕਿਤੇ ਇੱਥੇ ਨਹੀਂ ਹੈਗਾ। ਤੇ ਇਹਨਾਂ ਨੂੰ ਪੁਰਤਗਾਲ ਦੇ ਗੁਰਮੁਖ ਪਿਆਰੇ ਜਿਹੜੇ ਪਹੁੰਚੇ ਨੇ, ਅਲਬੂਫੇਰਾ ਗੁਰੂ ਘਰ ਦੀ ਸੰਗਤ ਵੱਲੋਂ ਜਿਹੜੀ ਸੇਵਾ ਲੈ ਕੇ ਆਏ ਨੇ, ਤੇ ਇਹਨਾਂ ਨੇ ਸੋਚਿਆ ਵੀ 21,000 ਰੁਪਇਆ ਤਿੰਨਾਂ ਭਰਾਵਾਂ ਨੂੰ 7-7 ਹਜ਼ਾਰ ਰੁਪਇਆ ਦੇ ਦਿੱਤਾ ਜਾਏ। ਵੀ ਅਸੀਂ ਨਹੀਂ ਚਾਹੁੰਦੇ ਵੀ ਕਿਸੇ, ਕਿਉਂਕਿ ਭਰਾ ਤੇ ਫਿਰ ਤਿੰਨਾਂ ਦੇ ਬਰਾਬਰ ਹੀ ਆ, ਹੁਣ ਇਹ ਅਲੱਗ-ਅਲੱਗ ਆਪਣਾ ਜੀਵਨ ਜੀ ਰਹੇ ਆ, ਇਸ ਕਰਕੇ 7-7 ਹਜ਼ਾਰ ਰੁਪਇਆ ਤਿੰਨਾਂ ਨੂੰ ਅਸੀਂ ਜਿਹੜਾ ਉਹ ਦੇ ਰਹੇ ਹਾਂ ਜੀ।
ਸਮਾਂ ਹੀ ਨਹੀਂ ਹੋਣਾ ਹੈਗਾ ਇੱਕ ਦੂਜੇ ਨੂੰ ਹੁਣ ਵੱਖੋ ਵੱਖ।
ਹਾਂਜੀ, ਹਾਂਜੀ, ਇਹ ਵੀ ਇਹਨਾਂ ਨੂੰ ਦੇ ਦਿਓ, ਆਪੇ ਦੇ ਦੇਣਗੇ।
ਜਿਹੜਾ ਉਹਨਾਂ ਦਾ ਦੂਸਰਾ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਕਈ ਵਾਰੀ ਜਿੱਥੇ ਸ਼ਹੀਦ ਸਿੰਘਾਂ ਦੇ ਮਾਤਾ ਪਿਤਾ ਹੁੰਦੇ ਆ ਜਾਂ ਉਹਨਾਂ ਦੀ ਸਿੰਘਣੀ ਹੁੰਦੀ ਆ, ਉੱਥੇ ਸਾਡੇ ਲਈ ਕੋਈ ਦਿੱਕਤ ਨਹੀਂ ਆਉਂਦੀ। ਤੇ ਜਿੱਥੇ ਭਰਾਵਾਂ ਹੋਣ, ਇਹ ਦੋ ਜਾਂ ਤਿੰਨ ਜਾਂ ਚਾਰ ਭਰਾ ਹੋਣ, ਉੱਥੇ ਕਈ ਵਾਰੀ ਦਿੱਕਤ ਆਉਂਦੀ ਆ ਜੇ ਇੱਕ ਨੂੰ ਦੇ ਦਈਏ, ਫਿਰ ਉਹ ਚਾਹੁੰਦੇ ਆ ਵੀ ਸਾਰਿਆਂ ਦੇ ਵਿੱਚ ਬਰਾਬਰ ਬਰਾਬਰ ਵੰਡਿਆ ਜਾਏ। ਤੇ ਬਹੁਤ ਧੰਨਵਾਦ ਪੁਰਤਗਾਲ ਦੀ ਸੰਗਤ ਦਾ, ਜਿਹੜੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਇਹਨਾਂ ਸ਼ਹੀਦ ਪਰਿਵਾਰਾਂ ਦੀ ਬਾਂਹ ਫੜ ਰਹੇ ਆ। ਸਾਧ ਸੰਗਤ ਜੀ, ਇਸ ਵਕਤ ਅਸੀਂ ਪਹੁੰਚੇ ਹਾਂ ਜੀ ਰਣਸੀਂਹ ਕੇ ਤੱਲਾ ਦੇ ਇੱਕ ਹੋਰ ਸ਼ਹੀਦ ਪਰਿਵਾਰ ਦੇ ਘਰ, ਸ਼ਹੀਦ ਭਾਈ ਰਘਬੀਰ ਸਿੰਘ ਬੀਰਾ। ਤੇ ਇਹ ਭਾਈ ਕਰਨੈਲ ਸਿੰਘ ਗਵਾਰਾ ਦੇ ਟੀਮ ਦਾ ਮੈਂਬਰ ਸੀ, ਬੜਾ ਸਰਗਰਮ ਖਾੜਕੂ ਰਿਹਾ। ਮਾਤਾ ਸੁਰਿੰਦਰ ਕੌਰ ਜਿਹੜੇ, ਉਹਨਾਂ ਦੇ ਸਪੁਰਦ ਪੁਰਤਗਾਲ ਦੀਆਂ ਸੰਗਤਾਂ ਵੱਲੋਂ ਆਈ ਸੇਵਾ ਦੇ ਵਿੱਚੋਂ 10,000 ਰੁਪਏ ਦੀ ਭੇਟਾ ਜਿਹੜੀ ਆ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਸਤਿਗੁਰੂ ਕਿਰਪਾ ਕਰਨ। ਇਹ ਮਾਤਾ ਜੀ, ਇਹ ਤੁਹਾਡੇ ਦਵਾਈ ਦਾਰੂ ਲਈ। ਆ ਲਓ।
ਇਹ ਸਮਝ ਛੱਡੋ ਵੀ ਇਹ ਤੁਹਾਡੇ ਪੁੱਤਰ ਹੀ ਨੇ ਕਿਤੇ ਕਿਸੇ ਨਾ ਕਿਸੇ ਰੂਪ 'ਚ, ਉਹਨਾਂ ਨੂੰ ਫਿਕਰ ਆ ਤੁਹਾਡਾ ਤੇ ਉਹ ਫਿਰ ਭੇਜ ਦਿੰਦੇ ਆ। ਠੀਕ ਆ। ਤੇ ਪਾਠ ਕਰਾਉਂਦੇ ਹੋ ਹਰ ਸਾਲ?
ਹਰ ਸਾਲ ਤੇ ਨਹੀਂ ਕਰਾਇਆ, ਦੋ ਵਾਰੀ ਕਰਾਇਆ ਉਹਦਾ, ਸੁਖਮਨੀ ਸਾਹਿਬ ਦਾ ਤੇ ਅਖੰਡ ਪਾਠ ਵੀ ਕਰਾਇਆ।
ਕਰਾਇਆ ਕਰੋ, ਪਾਠ ਜ਼ਰੂਰ ਕਰਾਇਆ ਕਰੋ ਇਹਨਾਂ ਸ਼ਹੀਦਾਂ ਦਾ। ਇਹ ਕੋਈ ਆਮ ਨਹੀਂ ਹਨ ਬੰਦੇ ਆਏ, ਇਹ ਕੁਛ ਵਿਸ਼ੇਸ਼ ਰੂਹਾਂ ਸਨ ਜਿਹੜੀਆਂ ਆਈਆਂ ਤੇ ਆਪਣਾ ਕੰਮ ਕਰਕੇ ਤੇ ਤੁਰ ਗਏ। ਇਹ ਆਉਂਦੇ ਜਾਂਦੇ ਰਹਿੰਦੇ ਨੇ ਇਹ ਗੁਰੂ ਦੇ ਸਿੰਘ। ਇਸ ਕਰਕੇ ਇਹਨਾਂ ਦਾ ਪਾਠ ਕਰਾਉਣਾ ਨਾ ਭੁੱਲੋ, ਭਾਵੇਂ ਸਹਿਜ ਪਾਠ ਹੀ ਕਰਾਇਆ ਕਰੋ, ਜ਼ਰੂਰ ਕਰਾਇਆ ਕਰੋ। ਠੀਕ ਹੈ ਜੀ, ਬਹੁਤ ਮਿਹਰਬਾਨੀ ਔਰ ਧੰਨਵਾਦ ਪੁਰਤਗਾਲ ਦੀਆਂ ਸੰਗਤਾਂ ਦਾ, ਗੁਰਦੁਆਰਾ ਅਲਬੂਫੇਰਾ ਦੀ ਸੰਗਤ ਦਾ, ਜਿਹੜੇ ਅੱਜ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਪਹੁੰਚ ਕੇ ਘਰਾਂ ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ, ਸ਼ਹੀਦ ਪਰਿਵਾਰਾਂ ਨੂੰ ਵਿਸ਼ੇਸ਼ ਕਰਕੇ ਬਹੁਤ ਵੱਡੀ ਜਿਹੜੀ ਆ ਉਹ ਰਾਹਤ ਦੇ ਰਹੇ ਆ। ਸਾਧ ਸੰਗਤ ਜੀ, ਹੁਣ ਰਣਸੀਂਹ ਕੇ ਤਲੇ ਦੇ ਇੱਕ ਹੋਰ ਸ਼ਹੀਦ ਪਰਿਵਾਰ, ਸ਼ਹੀਦ ਭਾਈ ਸਰਬਜੀਤ ਸਿੰਘ ਜੀ ਦੇ ਘਰ ਅਸੀਂ ਪਹੁੰਚੇ ਆ। ਇਹ ਉਹਨਾਂ ਦੇ ਭਰਾ ਨੇ ਤੇ ਘਰ 'ਚ ਇੱਥੇ ਵੀ ਦੱਸਦੇ ਆ ਵੀ 4-4 ਫੁੱਟ ਪਾਣੀ ਆਇਆ ਸੀਗਾ, ਨੁਕਸਾਨ ਕਾਫੀ ਹੋਇਆ। ਤੇ ਇਹਨਾਂ ਨੂੰ ਅਲਬੂਫੇਰਾ ਗੁਰੂ ਘਰ ਦੀ ਸੰਗਤ ਵੱਲੋਂ ਜਿਹੜਾ ਵਾ 15,000 ਰੁਪਏ ਦੀ ਭੇਟਾ ਇਹਨਾਂ ਦੇ ਸਪੁਰਦ ਕਰ ਰਹੇ ਆ। ਪਤਾ ਲੱਗਾ ਵੀ ਇਹਨਾਂ ਦੀ
ਇਹਨਾਂ ਨੂੰ ਦੇ ਦਿੱਤਾ ਤੇ ਪੰਜ ਮਾਤਾ ਦੇ ਹੁਣੇ ਸੱਟ ਲੱਗੀ ਜਾਂਦੇ।
ਹਾਂਜੀ।
ਤੇ ਪੰਜ ਇਹਨਾਂ ਨੂੰ ਇਲਾਜ ਕਰਾਉਣਗੇ ਹਨਾ ਆਪਣਾ।
5000 ਰੁਪਈਆ ਜਿਹੜਾ ਉਹ ਕਹਿੰਦੇ ਆ ਵੀ ਇਹਨਾਂ ਦੀ ਸਰਦਾਰਨੀ ਉੱਤੋਂ ਕਿਤੇ ਕੋਠੇ ਤੋਂ ਡਿੱਗ ਪਏ ਸੀਗੇ ਤੇ ਉਹਨਾਂ ਨੂੰ ਕੋਈ ਸੱਟ ਲੱਗ ਗਈ, 5000 ਰੁਪਈਆ ਉਹਦੇ ਲਈ।
ਠੀਕ ਹੈ।
ਠੀਕ ਹੈ ਜੀ।
ਜੋ ਵੀ ਬਾਕੀ ਜੇ ਕੋਈ ਜ਼ਿਆਦਾ ਹੋਊਗਾ ਸੱਟ ਫੇਟ ਤੇ ਫਿਰ ਸਾਨੂੰ ਤੁਸੀਂ ਭਾਈ ਹੋਣਾਂ ਨੂੰ ਚਾਹੇ ਫੋਨ ਕਰ ਦਿਓ, ਚਾਹੇ ਸਾਨੂੰ ਨੰਬਰ ਲਾ ਦਿਓ।
ਠੀਕ ਹੈ ਜੀ।
ਹੋਰ ਕਰ ਦੇਵਾਂਗੇ, ਕਿਉਂਕਿ ਵਾਹਵਾ ਲੱਗਦਾ ਲੱਗੀ ਹੈ ਸੱਟ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ, ਕਿਸੇ ਚੰਗੇ ਡਾਕਟਰ ਨੂੰ ਚੈੱਕ ਕਰਾਓ।
ਠੀਕ ਹੈ, ਠੀਕ।
ਸਤਿਗੁਰੂ ਕਿਰਪਾ ਕਰਨਗੇ ਜੀ।
ਬਸ।
ਬੜੀ ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਇਸ ਵਕਤ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਹੈੱਡਕੁਆਟਰ ਤੋਂ ਪਹਿਲਾਂ ਸੱਕੀ ਦੇ ਪੁਲ ਦੇ ਨਾਲ ਹੀ ਇੱਕ ਗੁਰੂ ਘਰ, ਜਿਹਦੇ ਵਿੱਚ ਵੱਡਾ ਨੁਕਸਾਨ ਹੋਇਆ। ਤੇ ਇਹ ਆ ਵੀ ਸਤਿਗੁਰੂ ਜੀ ਕਿਰਪਾ ਨਾਲ ਪਹਿਲਾਂ ਮਹਾਰਾਜ ਦਾ ਸਰੂਪ ਕਹਿੰਦੇ ਸਾਂਭ ਲਿਆ ਗਿਆ ਸੀਗਾ, ਕਿਉਂਕਿ ਨੀਵਾਂ ਥਾਂ ਵਾ ਤੇ ਗੁਰਦੁਆਰਾ ਸਾਹਿਬ ਵੈਸੇ ਵੀ ਉਸਾਰੀ ਅਧੀਨ ਆ, ਤੇ ਇੱਥੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਤੇ ਇਹ ਪੁਰਤਗਾਲ ਵਾਲੀਆਂ ਸੰਗਤਾਂ ਜਿਹੜੀਆਂ ਇਹ ਲੰਘਦੀਆਂ ਜਾਂਦੀਆਂ, ਇਹਨਾਂ ਨੇ ਰੋਕ ਕੇ ਤੇ ਕਹਿੰਦੇ ਵੀ ਇਸ ਘਰ 'ਚ, ਗੁਰੂ ਘਰ 'ਚ ਵੀ ਥੋੜ੍ਹੀ ਬਹੁਤੀ ਸੇਵਾ ਕਰ ਜਾਂਦੇ ਆ। ਤੇ ਇੱਥੇ ਇਹਨਾਂ ਨੇ 20,000 ਰੁਪਈਏ ਦੀ ਸੇਵਾ ਦਾ ਮਨ ਬਣਾਇਆ ਵੀ 10,000 ਰੁਪਈਆ ਗੁਰੂ ਘਰ ਦੀ ਰਿਪੇਅਰ ਦੇ ਲਈ ਤੇ 10,000 ਰੁਪਈਆ ਮਹਾਂਪੁਰਸ਼ਾਂ ਨੂੰ ਵੈਸੇ ਦੇ ਦੇਣਾ ਵਾ ਵੀ ਤੁਸੀਂ ਆਪਣੇ ਹਿਸਾਬ ਨਾਲ ਜਿੱਥੇ ਜੀ ਕਰਦਾ ਤੁਸੀਂ ਵਰਤ ਲਿਓ।
ਲਓ ਜੀ। ਤੇ 10 ਬਾਬਾ ਜੀ ਨੂੰ ਆਪਾਂ ਦੇ ਦਿੱਤਾ, ਇਹਨਾਂ ਦਾ ਵੀ ਬਹੁਤ ਨੁਕਸਾਨ ਹੋ ਗਿਆ ਵਾ।
ਹਾਂਜੀ, ਹਾਂਜੀ।
ਹਾਰਮੋਨੀਅਮ।
ਵਾਹਿਗੁਰੂ ਜੀ ਕਾ ਖਾਲਸਾ, ਇਹ ਨੇ ਬਾਬਾ ਹਰਚਰਨ ਸਿੰਘ ਜੀ ਉੜਮੁੜ ਟਾਂਡੇ ਵਾਲੇ, ਜੋ ਕਿ ਕੀਰਤਨ ਕਰਦੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਤੇ ਆਹ ਵੇਖੋ ਵੀ ਇਹਨਾਂ ਦਾ ਹਾਰਮੋਨੀਅਮ ਵੀ ਜਿਹੜਾ ਵਾ ਉਹ ਇੱਥੇ ਹੀ ਸਾਰਾ ਖਰਾਬ ਹੋ ਗਿਆ ਵਾ। ਤੇ ਅਸੀਂ ਲੰਘਦੇ ਜਾਂਦੇ ਸੀ ਤੇ ਮੰਨ ਲਓ ਕਿ ਜਿਵੇਂ ਮਹਾਰਾਜ ਨੇ, ਸੱਚੇ ਪਾਤਸ਼ਾਹ ਜੀ ਨੇ ਰੋਕ ਕੇ ਕਿਹਾ ਹੋਵੇ ਵੀ ਇਹਨਾਂ ਚਲੋ ਫੇਰ ਕੀਰਤਨ ਦੀ ਸੇਵਾ ਸ਼ੁਰੂ ਕਰਨੀ ਆ, ਕਿਉਂਕਿ ਸਭ ਤੋਂ ਵੱਡੀ ਸੇਵਾ ਜਿਹੜੀ ਉਹ ਕੀਰਤਨ ਦੀ ਤੇ ਇਹ ਬਾਬਾ ਜੀ ਨਿਭਾ ਰਹੇ ਆ। ਤੇ ਆਹ ਇਹਨਾਂ ਦਾ ਸਾਰਾ ਹੀ ਸਮਾਨ ਤੁਸੀਂ ਵੇਖ ਰਹੇ ਹੋ ਵੀ ਇੱਕ ਵੀ ਚੀਜ਼ ਜਿਹੜੀ ਹੈ ਬਾਬਾ ਜੀ ਦੀ ਨਹੀਂ ਬਚੀ।
ਵੀ ਸਾਰਾ ਹੀ ਕੁਝ ਖਰਾਬ ਹੋ ਚੁੱਕਾ। ਇਸ ਕਰਕੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ 10,000 ਰੁਪਈਆ ਆਪਾਂ ਬਾਬਾ ਜੀ ਨੂੰ ਤੇ 10,000 ਰੁਪਈਆ ਇਹ ਗੁਰਦੁਆਰਾ ਸਾਹਿਬ ਦੇ ਇੱਥੇ ਮੁੱਖ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਦੀ ਉਸਾਰੀ ਵਾਸਤੇ, ਕਿਉਂਕਿ ਇੱਥੋਂ ਜਦੋਂ ਪਾਣੀ ਆਇਆ ਉਦੋਂ ਮਹਾਰਾਜ ਸਾਹਿਬ ਜੀ ਦਾ ਸਰੂਪ ਪਹਿਲਾਂ ਹੀ ਲੈ ਕੇ ਜਾ ਚੁੱਕੇ ਸੀ, ਕਿਉਂਕਿ ਥਾਂ ਜਿਹੜਾ ਨੀਵਾਂ ਸੀ, ਤੇ ਉਹ ਸੰਗਤਾਂ ਵੱਲੋਂ ਇਹਨਾਂ ਵਾਸਤੇ ਸੇਵਾ ਕੀਤੀ ਗਈ ਹੈ। ਤੇ ਮਹਾਰਾਜ ਕਿਰਪਾ ਕਰੇ, ਸੰਗਤਾਂ ਨੂੰ ਹੋਰ ਬਲ ਬਖਸ਼ੇ। ਤੇ ਅਸੀਂ ਇਹਨਾਂ ਵੀਰਾਂ ਨੂੰ ਕਿਹਾ ਵੀ ਅਸੀਂ ਜਿੰਨੇ ਜੋਗੇ ਹੈਗੇ ਆਂ, ਅਸੀਂ ਫੇਰ ਸੇਵਾ ਭੇਜਾਂਗੇ ਜੀ। ਤੇ ਆਹ ਬਾਬਾ ਜੀ ਦੇ ਦੋ ਸ਼ਬਦ ਆਪ ਜੀ ਸਰਵਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਮੇਰੇ ਵੀਰ, ਜਿੰਨੀਆਂ ਪੁਰਤਗਾਲ ਤੋਂ ਸਿੱਖ ਸੰਗਤਾਂ, ਸਾਧ ਸੰਗਤ ਜੀ, ਇਸ ਅਜੋਕੇ ਸਮੇਂ 'ਚ ਦਰਦ ਭਰੇ ਸਮੇਂ ਦੇ ਵਿੱਚ ਇਹ ਗੁਰਮੁਖ ਪਿਆਰਿਆਂ ਨੇ, ਇਹ ਹੋਣਾ ਵੀ ਚਾਹੀਦਾ ਆ, ਕਿਉਂਕਿ ਇਹ ਸਿੱਖ ਦਾ ਕਰਮ ਜਿਹੜਾ ਹੈ ਉਹ ਪੂਰਾ ਨਿਭਾ ਰਹੇ ਨੇ। ਮੈਂ ਇਹ ਅਰਦਾਸ ਕਰਦਾ ਕਿ ਇਹਨਾਂ ਨੇ ਹਾਲਾਤ ਦੇਖ ਕੇ ਦਾਸ ਨੂੰ 10,000 ਰੁਪਏ ਦੀ ਸੇਵਾ ਦਿੱਤੀ। ਮੈਂ ਧੰਨਵਾਦ ਕਰਦਾ ਦਿਲੋਂ ਇਹਨਾਂ ਦਾ, ਔਰ ਇਹ ਅਰਦਾਸ ਤੇ ਕਾਮਨਾ ਕਰਦਾ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਆਉਣ ਵਾਲੇ ਭਵਿੱਖ ਵਿੱਚ, ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਹੋਰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਸੇਵਾ ਕਰਨ ਦਾ ਬਲ ਬਖਸ਼ਣ। ਇਹ ਇਹਨਾਂ ਦੀ ਕੀਤੀ ਹੋਈ ਸੇਵਾ ਮਹਾਰਾਜ ਥਾਂਏ ਪਾਉਣ, ਮਿਹਰ ਭਰੇ ਸਿਰ ਤੇ ਹੱਥ ਰੱਖਣ। ਪਿਆਰਿਆਂ ਨੇ ਬੜੀ ਸੇਵਾ ਕੀਤੀ ਹੈ। ਸੇਵਾ ਇਹ ਜਿਹੜੀ ਬਹੁਤ ਇਸ ਸਮੇਂ ਦੇ ਵਿੱਚ ਜਿਹੜੀ ਇੰਨੀ ਇੰਨੀ ਸੇਵਾ ਵੀ ਕਰਨੀ, ਬਹੁਤ ਵੱਡੀ ਸੇਵਾ ਇਹਨਾਂ ਦੀ। ਮੈਂ ਦਿਲੋਂ ਇਹਨਾਂ ਦਾ ਸਤਿਕਾਰ ਕਰਦਾ। ਮੈਂ ਜਿੰਨੇ ਵੀ ਲਫ਼ਜ਼ ਬੋਲ ਰਿਹਾ, ਮੈਂ ਕਹਿ ਨਹੀਂ ਸਕਦਾ ਕਿ ਮੈਂ ਕਿਵੇਂ ਇਹਨਾਂ ਦਾ ਧੰਨਵਾਦ ਕਰਾਂ। ਇਹਨਾਂ ਨੇ ਇਸ ਔਖੇ ਸਮੇਂ ਵਿੱਚ ਆ ਕੇ ਦਾਸ ਦੀ ਸੇਵਾ ਕੀਤੀ ਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।